ਆਪਣਾ ਨਾਮ ਜੀ?
ਯਾਰ ਰਿਕਾਰਡਰ ਨਹੀਂ ਮੈਂ ਫੋਟੋ ਖਿੱਚਣੀ।
ਮੈਂ ਮੇਰੇ ਨਾਲ ਬੈਠੇ ਨੇ ਜਤਿਨ ਬਜਾਜ, ਇਹ ਲਬਾਸਨਾ ਐਜੂਕੇਸ਼ਨ ਤੋਂ ਨੇ। ਮਿਸਟਰ ਗਗਨਦੀਪ ਬੈਠੇ ਨੇ, ਬਾਕੀ ਸਾਡੇ ਜਿਹੜੇ ਵਲੰਟੀਅਰਸ ਆ ਰਹੇ ਆ ਨਾਲ, ਉਹਨਾਂ ਦੇ ਲੇਟ ਕਰਕੇ ਆਉਣ ਕਰਕੇ ਥੋੜ੍ਹੇ ਥੋੜ੍ਹੇ ਟ੍ਰੈਫਿਕ ਫਸ ਗਏ ਸੀ। ਅਸੀਂ ਥੋੜ੍ਹੀ ਪ੍ਰੈਸ ਕਾਨਫਰੰਸ 20 ਮਿੰਟ ਲੇਟ ਸ਼ੁਰੂ ਕਰਨ ਲੱਗੇ ਹਾਂ। ਅੱਜ ਸਾਡਾ ਇੱਥੇ ਤੁਹਾਨੂੰ ਸਾਹਮਣੇ ਆ ਕੇ ਜੋ ਅਸੀਂ ਤੁਹਾਡੇ ਸਾਹਮਣੇ ਜਿਹੜਾ ਮੁੱਦਾ ਰੱਖਣਾ, ਉਹ ਇਹ ਹੈ ਕਿ ਸਾਡੀ ਜਿਹੜੀ ਸੰਸਥਾ ਹੈ ਜੀ ਸਬਰ ਫਾਊਂਡੇਸ਼ਨ, ਉਹ ਪਿਛਲੇ ਇੱਕ ਸਾਲ ਤੋਂ ਪੰਜਾਬ ਦੇ ਵਿੱਚ ਫ੍ਰੀ UPSC ਤੇ PCS ਦੀ ਕੋਚਿੰਗ ਜਿਹੜੀ ਉਹ ਦੇ ਰਹੀ ਹੈ ਜੀ। ਅੱਜ ਸਾਡੇ ਕੋਲ 600 ਦੇ ਪਲੱਸ ਜਿਹੜੇ ਪੰਜਾਬ ਦੇ ਵਿੱਚ ਆਨਲਾਈਨ ਸਟੂਡੈਂਟਸ ਹੈਗੇ ਆ, ਜਿਹੜੇ ਸਾਡੇ ਕੋਲ ਫ੍ਰੀ UPSC ਤੇ PPSC ਦੀ ਟ੍ਰੇਨਿੰਗ ਲੈ ਰਹੇ ਆ। ਤੇ ਅਸੀਂ ਸੈਕੰਡ ਫੇਜ਼ ਦੇ ਵਿੱਚ ਜਲੰਧਰ ਦੇ ਵਿੱਚ ਇੱਕ ਆਫਲਾਈਨ ਕਲਾਸਿਸ ਹੁਣ ਸ਼ੁਰੂ ਕਰਨ ਲੱਗੇ ਹਾਂ, ਜਿਹਦਾ ਸਾਡਾ ਟਾਰਗੇਟ ਹੈ ਕਿ ਅਸੀਂ 50 ਸਟੂਡੈਂਟਸ ਜਿਹੜੇ ਪੰਜਾਬ ਦੇ, ਉਹਨਾਂ ਨੂੰ ਉਹਦੇ ਵਿੱਚ ਐਨਰੋਲ ਕਰਨਾ ਹੈ। ਸੋ ਸਾਨੂੰ ਤੁਹਾਡੀ ਇਹ ਮਦਦ ਆ ਜੀ ਮੀਡੀਆ ਦੀ ਕਿ ਸਾਡਾ ਜਿਹੜੀ ਵੈਬਸਾਈਟ ਹੈ, ਜਿਹਤੇ ਫਾਰਮ ਫਿਲ ਹੋਣੇ ਆ, ਉਹਨੂੰ ਆਪਾਂ ਪ੍ਰਮੋਟ ਕਰੀਏ ਕਿ ਵੱਧ ਤੋਂ ਵੱਧ ਜਿਹੜੇ ਸਟੂਡੈਂਟਸ, ਜਿਹੜੇ ਐਸਪੀਰੈਂਟਸ ਹੈਗੇ ਆ, ਉਹਨੂੰ ਐਨਰੋਲ ਕਰ ਸਕਣ। ਉਹਨਾਂ ਵਿੱਚੋਂ ਜਿਹੜੇ ਪੰਜਾਬ ਦੇ ਅਤੇ ਕੈਲੀਬਰ ਵਾਲੇ ਸਟੂਡੈਂਟਸ ਹੈਗੇ, ਅਸੀਂ ਉਹਨਾਂ ਨੂੰ ਲੈ ਸਕੀਏ। ਸੋ ਸਾਡਾ ਮੇਨ ਮਕਸਦ ਜਿਹੜਾ ਇਹ ਹੈ। ਹੁਣ ਸਵਾਲ ਇਹ ਹੈ ਕਿ ਇਹ ਸ਼ੁਰੂ ਕਰਨ ਦੀ ਲੋੜ ਕਿਉਂ ਪਈ ਸਾਡੀ? ਤੁਸੀਂ ਦੇਖਿਆ ਹੋਣਾ ਕਿ ਜਿਹੜੀ ਰੇਸ਼ੋ ਹੈਗੀ ਆ, ਆਪਣੇ ਨੈਸ਼ਨਲ ਰੇਸ਼ੋ ਹੈਗੀ ਆ UPSC ਦੀ, ਉਹਦੇ ਵਿੱਚ ਜਿਹੜੇ ਪੰਜਾਬ ਦੇ ਜਿਹੜੇ ਕਹਿ ਲਓ ਕਿ ਜਿਹੜੇ ਆਫੀਸਰ ਦੇ ਉੱਤੇ ਲਿਖਿਆ ਜਾਂਦਾ ਹੁੰਦਾ ਸੀਗਾ ਕਿ ਵਿੱਦਿਆ ਵਿਚਾਰੀ ਦਾ ਪਰਉਪਕਾਰੀ। ਪਰ ਅੱਜ ਕੀ ਹੋ ਚੁੱਕਾ ਆ? ਤੁਸੀਂ ਸਵੇਰੇ ਇੱਥੋਂ ਨਿਕਲਦੇ ਸਾਰ ਤੁਹਾਨੂੰ ਜਿਹੜੇ 99% ਬੋਰਡ ਤੋਂ ਇਮੀਗ੍ਰੇਸ਼ਨ ਦੇ ਹੀ ਲੱਭਦੇ ਆ। ਤੇ ਉਹਦੇ ਪਿੱਛੇ ਕਿਤੇ ਨਾ ਕਿਤੇ ਬ੍ਰੇਨ ਡਰੇਨ ਦੇ ਵਿੱਚ ਜਿਹੜੀ ਮੇਰੀ ਜੋ ਪਰਸਨਲ ਸਾਡੀ ਸੰਸਥਾ ਦੀ ਜਿਹੜੀ ਸੋਚ ਆ, ਉਹ ਇਹ ਆ ਕਿ ਕਿਤੇ ਨਾ ਕਿਤੇ ਐਡਮਿਨਿਸਟ੍ਰੇਸ਼ਨ ਲੈਵਲ ਤੇ ਇਹ ਚੀਜ਼ਾਂ ਨੂੰ ਪਲਾਨ ਨਹੀਂ ਕੀਤਾ ਗਿਆ। ਸਾਡੀ ਐਜੂਕੇਸ਼ਨ ਦਾ ਮਿਆਰ ਜਿਹੜਾ ਹੌਲੀ ਹੌਲੀ ਡਿੱਗਦਾ ਇੱਥੇ ਡਿੱਗ ਗਿਆ ਕਿ ਜਿਹੜੇ ਸਾਡੇ ਸਟੂਡੈਂਟਸ ਆ, ਉਹਨਾਂ ਨੂੰ ਲੱਗਦਾ ਹੀ ਨਹੀਂ ਹੈਗਾ ਕਿ ਜਿਹੜੀਆਂ ਐਡਮਿਨਿਸਟ੍ਰੇਸ਼ਨ ਜੌਬਸ ਹੈਗੀਆਂ, ਉਹਨਾਂ ਵਿੱਚ ਕੋਈ ਬੈਨੀਫਿਟ ਹੈਗਾ। ਉਹ ਇਸ ਕਰਕੇ ਉਹਨਾਂ ਨੂੰ ਇਹੀ ਲੱਗਦਾ ਕਿ ਪਲੱਸ 2 ਦੇ ਬਾਅਦ ਹੁਣ ਤਾਂ ਫਸਟ ਈਅਰ ਦੇ ਵਿੱਚ ਹੀ ਬੱਚੇ ਆਈਲੈਟਸ ਕਰਕੇ ਬਾਹਰ ਜਾਣ ਲੱਗ ਪਏ ਆ। ਸੋ ਉਸ ਚੀਜ਼ ਨੂੰ ਇੱਕ ਤਰ੍ਹਾਂ ਦੇ ਰੋਕਣ ਦੇ ਲਈ ਅਸੀਂ ਇਹ ਉਪਰਾਲਾ ਸ਼ੁਰੂ ਕੀਤਾ ਸੀਗਾ ਤੇ ਨੀਅਰਲੀ 600 ਪਲੱਸ ਜਿਹੜੇ ਸਟੂਡੈਂਟ ਅਸੀਂ ਜਿਹਨਾਂ ਨੂੰ ਅੱਜ ਕਰਾ ਰਹੇ ਹਾਂ। ਬਾਕੀ ਆ ਮੇਰੇ ਪਾਰਟਨਰਸ ਨੇ ਜੀ ਲਬਾਸਨਾ ਐਜੂਕੇਸ਼ਨ ਤੋਂ, ਇਹ ਸਾਡੇ ਐਜੂਕੇਸ਼ਨ ਪਾਰਟਨਰਸ ਨੇ ਜੀ। ਜਿੰਨੀ ਵੀ ਸਾਡੀ ਫੰਡਿੰਗ ਆ, ਉਹ ਖਾਲਸਾ ਏਡ ਇੰਟਰਨੈਸ਼ਨਲ ਕਰਦੀ ਹੈ ਜੀ। ਅਸੀਂ ਇੱਕ ਸਾਲ ਦੇ ਵਿੱਚ ਕਿਸੇ ਦੇ ਕੋਲੋਂ ਵੀ 1 ਰੁਪਿਆ ਜਿਹੜਾ ਹੈ ਅੱਜ ਤੱਕ ਡੋਨੇਸ਼ਨ ਨਹੀਂ ਲਈ ਹੈਗੀ ਸਬਰ ਫਾਊਂਡੇਸ਼ਨ ਦੇ ਲਈ। ਤੇ ਅਸੀਂ ਆਸ ਕਰਦੇ ਹਾਂ ਕਿ ਖਾਲਸਾ ਏਡ ਸਾਨੂੰ ਇਸੇ ਤਰ੍ਹਾਂ ਹੀ ਸਪੋਰਟ ਕਰਦੀ ਰਹੂਗੀ ਤੇ ਜਿੰਨੇ ਵੀ ਐਜੂਕੇਸ਼ਨ ਰਿਲੇਟਡ ਜਿਹੜੇ ਹੈਗੇ ਆ, ਉਹ ਤੁਹਾਨੂੰ ਇਨਫੋਰਮੇਸ਼ਨ ਆ ਮਿਸਟਰ ਜਤਿਨ ਦੇ ਦੇਣਗੇ, ਕਿਉਂਕਿ ਇਹ ਇਹਨਾਂ ਦੀ ਇੰਸਟੀਚਿਊਟ ਆ ਜਿਹੜੀ ਇਹ ਬੱਚਿਆਂ ਨੂੰ ਅੱਗੇ ਕਰਾ ਰਹੀ ਹੈ।
Thank you so much ਜੀ। ਆਪਾਂ ਇਸ ਕੋਚਿੰਗ ਦੇ ਨਾਲ ਬੱਚਿਆਂ ਨੂੰ ਜਿਹੜੀ UPSC ਤੇ ਸਟੇਟ PCS ਦੀ ਤਿਆਰੀ ਕਰਵਾ ਰਹੇ ਹਾਂ, ਅਰਾਊਂਡ 1 ਸਾਲ ਦਾ ਇਹ ਕੋਰਸ ਚੱਲੂਗਾ। ਪਹਿਲਾਂ ਅਸੀਂ ਆਨਲਾਈਨ ਚਲਾਇਆ ਸੀਗਾ ਤੇ ਬਹੁਤ ਸਾਨੂੰ ਜੋ ਇਨਕਰੇਜਿੰਗ ਫੇਸ ਇੱਕ ਦੇਖਣ ਨੂੰ ਮਿਲਿਆ, ਅਰਾਊਂਡ 600 ਪਲੱਸ ਸਟੂਡੈਂਟ ਜਿਹੜੇ ਸਾਡੇ ਕੋਲ ਐਨਰੋਲ ਹੋਏ ਆ ਤੇ ਬਹੁਤ ਸਾਰੇ ਇਕਨੋਮਿਕਲੀ ਬੈਕਵਰਡ ਜਿਹੜੇ ਸਟੂਡੈਂਟਸ ਸਾਨੂੰ ਦੇਖਣ ਨੂੰ ਮਿਲੇ ਆ, ਜਿਹੜੇ ਅਗਰ ਇਹ ਅਪੋਰਚੁਨਿਟੀ ਉਹਨਾਂ ਕੋਲੇ ਨਾ ਹੁੰਦੀ ਤਾਂ ਉਹ ਤਿਆਰੀ ਨਹੀਂ ਕਰ ਪਾਉਂਦੇ। ਬਹੁਤ ਸਾਰੇ ਸਟੂਡੈਂਟਸ ਜਿਹੜੇ ਹੈਗੇ ਆ, ਹੁਣ ਉਹ ਤਿਆਰੀ ਕਰਦੇ ਪਏ ਨੇ ਆਨਲਾਈਨ ਫਾਰਮੈਟ ਦੇ ਵਿੱਚ। ਹੁਣ ਅਸੀਂ ਇਹਨੂੰ ਜਲੰਧਰ ਦੇ ਵਿੱਚ ਆਫਲਾਈਨ ਲੈ ਕੇ ਜਾ ਰਹੇ ਹਾਂ ਤੇ ਜਿਹੜੀ ਲੋਕੇਸ਼ਨ ਅਸੀਂ ਡਿਸਾਈਡ ਕੀਤੀ ਹੈ, ਆਪੋਜ਼ਿਟ ਜਿਮਖਾਨਾ, ਅਸੀਂ ਉਹ ਇੱਕ ਪ੍ਰਾਈਮ ਲੋਕੇਸ਼ਨ ਜਲੰਧਰ ਦੀ, ਉੱਥੇ ਬੱਚਿਆਂ ਨੂੰ ਕੋਚਿੰਗ ਪ੍ਰੋਵਾਈਡ ਕਰਾਂਗੇ। ਠੀਕ ਹੈ, ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਹਿਡਨ ਚਾਰਜੇਸ ਜਾਂ ਕੁਝ ਵੀ ਨਹੀਂ ਹੈਗਾ, ਸਾਰਾ ਕੁਝ ਫ੍ਰੀ ਆਫ ਕਾਸਟ ਹੈ। ਸਿਰਫ ਬੱਚਿਆਂ ਨੇ ਆਉਣਾ ਹੈ, ਕਲਾਸਿਸ ਅਟੈਂਡ ਕਰਨੀਆਂ ਨੇ, that's it. ਬੱਚਿਆਂ ਨੂੰ ਅਸੀਂ ਪ੍ਰੀ, ਮੇਨਸ, ਇੰਟਰਵਿਊ ਤਿੰਨਾਂ ਦੀ ਤਿਆਰੀ ਕਰਵਾਵਾਂਗੇ। ਸਾਡਾ ਮੇਨ ਟਾਰਗੇਟ UPSC, IAS ਹੈ, ਨਾਲ ਸਟੇਟ PCS ਹੈ, ਬਟ ਅਸੀਂ ਬੱਚਿਆਂ ਨੂੰ ਨਾਲ ਹੋਰ ਜਿਹੜੇ ਐਗਜ਼ਾਮਸ ਨੇ, ਚਾਹੇ ਉਹ ਨਾਇਬ ਤਹਿਸੀਲਦਾਰ ਹੈ, ਚਾਹੇ ਪਟਵਾਰੀ ਦੇ ਐਗਜ਼ਾਮ ਹੈ, ਅਸੀਂ ਉਹਨਾਂ ਵਾਸਤੇ ਵੀ ਉਹਨਾਂ ਨੂੰ ਇਨਕਰੇਜ ਕਰਦੇ ਹਾਂ ਕਿ ਇਹਨੂੰ ਵੀ ਤੁਸੀਂ ਇੱਕ ਆਪਣਾ ਬੈਕਐਂਡ ਜਿਹੜਾ ਆਪਸ਼ਨ ਹੈਗਾ ਉਹ ਲੈ ਕੇ ਚੱਲੋ, ਸੋ that ਕਿ ਤੁਹਾਡੇ ਕੋਲੇ ਇੱਕ ਸੋਸ਼ਲ ਸਿਕਿਉਰਿਟੀ ਜਿਹੜੀ ਹੈਗੀ ਹੈ, ਉਹ ਤੁਹਾਡੇ ਕੋਲ ਇੱਥੇ ਜ਼ਰੂਰ ਰਵੇ। ਜੇ ਤੁਸੀਂ ਡੇਟਾ ਦੇਖੋਗੇ ਸਾਡਾ, ਤਾਂ ਸਾਡੇ ਕੋਲੇ ਅਰਾਊਂਡ 250 ਪਲੱਸ ਜਿਹੜੀਆਂ ਗਰਲਸ ਜਿਹੜੀਆਂ ਹੈਗੀਆਂ ਪੜ੍ਹਦੀਆਂ ਪਈਆਂ ਨੇ, 350 ਪਲੱਸ ਸਾਡੇ ਕੋਲੇ ਜਿਹੜੇ ਬੁਆਏਜ਼ ਨੇ। ਔਰ ਇਹਦੇ ਵਿੱਚ ਜ਼ਿਆਦਾਤਰ ਜਿਹੜਾ ਬੱਚਾ ਸਾਡੇ ਕੋਲੇ ਹੁਣ ਤੱਕ ਜਿੰਨਾ ਵੀ ਆਇਆ, ਉਹ ਸਾਰਾ ਰੂਰਲ ਏਰੀਆ ਦੇ ਵਿੱਚੋਂ ਜ਼ਿਆਦਾ ਆਇਆ ਸਾਡੇ ਕੋਲੋਂ। 70% ਜਿਹੜਾ ਸਾਡਾ ਬੱਚਾ ਉਹ ਰੂਰਲ ਏਰੀਆ ਦਾ, ਇਕਨੋਮਿਕਲੀ ਬਹੁਤ ਜ਼ਿਆਦਾ ਬੈਕਵਰਡ ਜਿਹੜੇ ਬੱਚੇ ਸੀਗੇ, ਜਿਹੜੇ ਅਫੋਰਡ ਨਹੀਂ ਕਰ ਸਕਦੇ ਸੀਗੇ, ਉਹਨਾਂ ਨੂੰ ਹੈ। ਬਟ ਅਸੀਂ ਦੇਖਿਆ ਕਿ ਆਨਲਾਈਨ ਵਿੱਚ ਕੁਝ ਨਾ ਕੁਝ ਲਿਮਿਟੇਸ਼ਨਸ ਜਿਹੜੀਆਂ ਹੈਗੀਆਂ ਨੇ ਕਿ ਬੱਚੇ ਦੀ ਥੋੜਾ ਜਿਹਾ, ਕਿਉਂਕਿ ਇਹਦੇ ਵਿੱਚ ਜ਼ਿਆਦਾ ਨੰਬਰ ਆਫ ਆਵਰਸ ਪੜ੍ਹਨਾ ਪੈਂਦਾ ਹੈ, ਸਿਟਿੰਗ ਜ਼ਿਆਦਾ ਚਾਹੀਦੀ ਹੈ, ਤਾਂ ਆਫਲਾਈਨ ਅਸੀਂ ਇਸ ਕਰਕੇ ਜਾ ਰਹੇ ਹਾਂ ਸੋ that ਕਿ ਬੱਚਿਆਂ ਨੂੰ ਇੱਕ 1 ਟੂ 1 ਜਿਹੜੀ ਇੰਟਰੈਕਸ਼ਨ ਦੀ ਜਿਹੜੀ ਕਮੀ ਰਹਿ ਜਾਂਦੀ ਹੈ ਆਨਲਾਈਨ ਦੇ ਵਿੱਚ ਵੀ, ਉਹ ਅਸੀਂ ਉਸ ਚੀਜ਼ ਨੂੰ ਅਸੀਂ ਉੱਥੇ ਪੂਰਾ ਕਰ ਪਾਈਏ, ਵੀ ਸੋ that ਕਿ ਜਿਹੜਾ ਪੰਜਾਬ ਦੇ ਵਿੱਚੋਂ ਵੱਧ ਤੋਂ ਵੱਧ ਜਿਹੜੇ ਆਫੀਸਰਸ ਹੈਗੇ ਆ ਉਹ ਨਿਕਲਣ ਤੇ ਪੰਜਾਬ ਨੂੰ ਰਿਪਰੈਜ਼ੈਂਟ ਕਰਨ at the centre level. Even ਚਾਹੇ ਕਿਸੇ ਹੋਰ ਸਟੇਟ ਦੇ ਵਿੱਚ ਵੀ ਉਹਨਾਂ ਦੀ ਅਗਰ ਪੋਸਟਿੰਗ ਹੁੰਦੀ ਹੈ, ਤਾਂ ਸਟਿਲ ਮਤਲਬ ਪੰਜਾਬ ਉਹਨਾਂ ਦੀ ਇੱਕ ਫਸਟ ਜਿਹੜੀ ਪ੍ਰਾਇਓਰਿਟੀ ਹਮੇਸ਼ਾ ਹੀ ਇੱਥੇ ਰਹੇ। ਸਾਡਾ ਮੇਨ ਮਕਸਦ ਇਹੀ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਅਸੀਂ ਮੈਂਟਰਿੰਗ ਉਹਨਾਂ ਦੀ ਕਰ ਪਾਈਏ, ਸੋ that ਕਿ ਕਿਸੇ ਨੂੰ ਵੀ ਸਿਰਫ ਮੈਂਟਰਿੰਗ ਕਰਕੇ, ਗਾਈਡੈਂਸ ਕਰਕੇ ਇਹ ਨਾ ਹੋਵੇ ਕਿ ਮੈਂ IAS ਬਣ ਸਕਦਾ ਸੀਗਾ ਜਾਂ ਸਟੇਟ PCS clear ਕਰ ਸਕਦਾ ਸੀ, ਬਟ ਮੈਨੂੰ ਮੈਂਟਰਿੰਗ ਜਿਹੜੀ ਹੈਗੀ ਉਹ ਨਹੀਂ ਮਿਲ ਪਾਈ। ਸਾਡਾ ਪ੍ਰਾਈਮ ਮੋਟਿਵ ਇਹੀ ਹੈ ਕਿ ਪੰਜਾਬ ਦੇ ਹਰ ਇੱਕ ਬੱਚੇ ਨੂੰ ਇੱਕ ਪਤਾ ਹੋਵੇ ਕਿ ਇੱਕ IAS officer ਕਿਵੇਂ ਬਣ ਸਕਦੇ ਆ, ਸਟੇਟ PCS officer ਕਿਵੇਂ ਬਣ ਸਕਦੇ ਆ। ਉਹਨਾਂ ਵਾਸਤੇ ਸਬਰ ਫਾਊਂਡੇਸ਼ਨ ਦਾ ਇੱਕ ਬਹੁਤ ਯੂਨੀਕ ਜਿਹੜਾ ਇਨੀਸ਼ੀਏਟਿਵ ਹੈਗਾ, ਫਾਊਂਡੇਸ਼ਨ ਪੰਜਾਬ ਅਸੀਂ ਇਹਦਾ ਨਾਮ ਰੱਖਿਆ।
ਫਾਊਂਡੇਸ਼ਨ ਪੰਜਾਬ ਦੇ ਵਿੱਚ ਕੀ ਹੈ ਕਿ ਅਸੀਂ ਜਿਹੜਾ ਸਾਡਾ ਟਾਰਗੇਟ ਹੈ, ਉਹ ਇਹੀ ਹੈ ਕਿ ਅਸੀਂ ਪੰਜਾਬ ਦੇ ਬੱਚਿਆਂ ਨੂੰ ਅੱਗੇ ਲੈ ਕੇ ਜਾਣਾ ਹੈ। ਤਾਂ ਜਿਹੜਾ ਪੰਜਾਬ ਦਾ ਉਹ ਬੱਚਾ ਡੋਮਿਸਾਈਲ ਹੋਣਾ ਚਾਹੀਦਾ ਹੈ, ਠੀਕ ਹੈ, ਤੇ ਉਹਨੂੰ ਜਿਹੜੀ ਕੋਚਿੰਗ ਹੈ ਉਹ ਅਸੀਂ ਫ੍ਰੀ ਦਿੰਦੇ ਹਾਂ। ਜਿਹੜੀ ਫੰਡਿੰਗ ਹੈ ਸਾਰੀ, ਉਹ ਖਾਲਸਾ ਏਡ ਇੰਟਰਨੈਸ਼ਨਲ ਕਰਦੀ ਪਈ ਹੈ, ਠੀਕ ਹੈ। ਹੁਣ ਤੱਕ ਬਹੁਤ ਜ਼ਿਆਦਾ ਫੰਡਿੰਗ ਉਹਨਾਂ ਨੇ ਕੀਤੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਦੇ ਕੋਈ ਦਿੱਕਤ ਨਹੀਂ ਆਈ ਫੰਡਿੰਗ ਨੂੰ ਲੈ ਕੇ। ਜਿੰਨੀ ਵੀ ਇਨਵੋਇਸ ਬਣਦੀ ਸੀ, ਉਹ ਹਮੇਸ਼ਾ ਉਹਨੂੰ ਕਲੀਅਰ ਕਰਦੇ ਆ। ਹੁਣ ਵੀ ਅਸੀਂ ਇਹ ਆਸ ਕਰਦੇ ਹਾਂ ਕਿ ਸਾਡੇ ਜਿਹੜੀ ਅੱਗੇ ਆਫਲਾਈਨ ਦੇ ਵਿੱਚ ਵੀ ਉਹ ਸਾਡੀ ਪੂਰੀ ਸਪੋਰਟ ਕਰਨਗੇ। ਤੇ ਇਸ ਦੀ ਓਵਰਆਲ ਜਿਹੜੀ ਸੁਪਰਵਾਈਜ਼ਿੰਗ ਹੈ ਜਿਹੜੀ, ਉਹ ਮਿਸਟਰ ਜਸਪ੍ਰੀਤ ਸਿੰਘ ਦਹੀਆ ਕਰਦੇ ਪਏ ਨੇ। ਉਹ ਇਸ ਪ੍ਰੋਜੈਕਟ ਦੇ ਸੋਚਦੇ ਵੀ ਅਸੀਂ ਉਹਨਾਂ ਨੂੰ ਫ੍ਰੀ ਪੜ੍ਹਾ ਰਹੇ ਹਾਂ ਤੇ ਸਾਡੀ ਕੋਈ ਵੀ ਅਕਾਊਂਟੇਬਿਲਟੀ ਨਹੀਂ ਹੈਗੀ, ਠੀਕ ਹੈ। ਅਕਾਊਂਟੇਬਿਲਟੀ ਸਾਡੀ ਬਹੁਤ ਜ਼ਿਆਦਾ ਹੈ, ਈਵਨ ਕਿ ਪੇਡ ਕੋਰਸਸ ਦੇ ਨਾਲੋਂ ਵੀ ਵੱਧ ਸਾਡੀ ਜਿਹੜੀ ਇੱਥੇ ਅਕਾਊਂਟੇਬਿਲਟੀ ਹੈਗੀ ਹੈ। ਅਸੀਂ ਬੱਚਿਆਂ ਦੇ ਪ੍ਰਤੀ ਹਰੇਕ ਚੀਜ਼ ਨੂੰ ਲੈ ਕੇ, ਚਾਹੇ ਉਹ ਇਨਫਰਾਸਟ੍ਰਕਚਰ ਹੋਵੇ, ਚਾਹੇ ਕਿਸੇ ਬਹੁਤ ਅਪਡੇਟਡ ਟੈਕਨੋਲੋਜੀ ਦੇ ਨਾਲ ਹੀ ਆਪਾਂ ਕਰਵਾਉਂਦੇ ਪਏ ਹਾਂ। ਹੁਣ ਅਸੀਂ ਡਿਜੀਟਲ ਬੋਰਡ ਵਗੈਰਾ ਯੂਜ਼ ਕਰਦੇ ਪਏ ਹਾਂ ਤੇ ਬੱਚਿਆਂ ਨੂੰ ਪੂਰੀ ਇੰਟਰੈਕਟਿਵ ਜਿਹੜੀਆਂ ਕਲਾਸਿਸ ਉਹਨਾਂ ਦੇ ਲੱਗੇ, ਲਾਇਬ੍ਰੇਰੀ ਦੀ ਫੈਸਿਲਿਟੀ, ਹੋਰ ਬਹੁਤ ਸਾਰੀਆਂ ਜਿਹੜੀਆਂ ਫੈਸਿਲਿਟੀਜ਼ ਹੈਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹਨਾਂ ਨੂੰ ਹੋਰ ਮੁਹੱਈਆ ਕਰਾਵਾਂਗੇ।
ਇਹ ਜਿਹੜੀ ਇਹ
ਫਾਊਂਡੇਸ਼ਨ ਜਲੰਧਰ ਦਾ ਪ੍ਰੋਜੈਕਟ ਹੈ, ਜਿਹੜੀ ਐਨਜੀਓ ਹੈਗੀ ਇੱਕ, ਜਿਨ੍ਹਾਂ ਦੇ ਪ੍ਰੈਜ਼ੀਡੈਂਟ ਨੇ ਜਸਪ੍ਰੀਤ ਸਿੰਘ ਦਹੀਆ ਜੀ। ਜਿਹੜੀ ਫੰਡਿੰਗ ਹੈ, ਪਹਿਲੇ ਸਾਲ ਦੀ ਜਿਹੜੀ ਫੰਡਿੰਗ ਸੀਗੀ, ਉਹ ਖਾਲਸਾ ਏਡ ਨੇ ਕੀਤੀ ਸੀਗੀ। ਜਿਹੜੀ ਲਬਾਸਨਾ ਆਈਏਐਸ ਹੈ, ਅਸੀਂ ਐਜੂਕੇਸ਼ਨ ਪ੍ਰੋਵਾਈਡਰਸ ਹੈਗੇ, ਬਟ ਓਵਰਆਲ ਜਿਹੜੀ ਸੁਪਰਵਾਈਜ਼ਿੰਗ ਹੈ, ਸਾਰੀ ਸੁਪਰਵਿਜ਼ਨ ਹੈ, ਉਹ ਮਿਸਟਰ ਜਸਪ੍ਰੀਤ ਸਿੰਘ ਦਹੀਆ ਦੇਖਦੇ ਪਏ ਹੈ, ਸਬਰ ਫਾਊਂਡੇਸ਼ਨ ਦੇਖਦੀ ਪਈ ਹੈ। ਉਹਨਾਂ ਦਾ ਆਸਪੈਕਟ, ਖਾਲਸਾ ਏਡ ਦਾ ਆਸਪੈਕਟ ਫੰਡਿੰਗ ਨੂੰ ਲੈ ਕੇ ਹੈ, ਠੀਕ ਹੈ, ਕਿਉਂਕਿ ਸਬਰ ਫਾਊਂਡੇਸ਼ਨ ਨੇ ਕਿਸੇ ਤੋਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਫੰਡਿੰਗ ਜਾਂ ਕੋਈ ਵੀ ਡੋਨੇਸ਼ਨ ਵਗੈਰਾ ਕੁਝ ਵੀ ਐਕਸੈਪਟ ਨਹੀਂ ਕੀਤੀ ਗਈ, ਠੀਕ ਹੈ। ਜਿੰਨੀ ਵੀ ਫੰਡਿੰਗ ਕੀਤੀ, ਸਾਰੀ ਖਾਲਸਾ ਏਡ ਨੇ ਕੀਤੀ।
ਸਰ, ਤੁਸੀਂ ਇੱਕ ਗੱਲ ਕਹੀ ਹੈ ਹੁਣੇ, ਪਟਵਾਰੀ, ਤਹਿਸੀਲਦਾਰ, ਪੀਸੀਐਸ, ਇਹਦੇ ਵਾਸਤੇ ਸਾਨੂੰ ਕਿਹੜੀ ਕਿਹੜੀ ਕਲਾਸਿਸ ਦੇ ਬੱਚੇ ਤੇ ਕਿੰਨੇ ਪਰਸੈਂਟ ਮਾਰਕ ਤੇ ਤੁਸੀਂ ਉਹਨਾਂ ਦੀ ਐਡਮਿਸ਼ਨ ਲੈ ਰਹੇ ਹੋ?
ਦੇਖੋ, ਜ਼ਿਆਦਾਤਰ ਜਿਹੜੇ ਬੱਚੇ ਐਗਜ਼ਾਮ ਦੇ ਸਕਦੇ ਹੁੰਦੇ ਆ, ਉਹਨਾਂ ਦੀ ਗ੍ਰੈਜੂਏਸ਼ਨ ਕੰਪਲੀਟ ਹੋਣੀ ਮਸਟ ਹੈ, ਚਾਹੇ ਉਹ ਨਾਇਬ ਤਹਿਸੀਲਦਾਰ ਹੈ, ਚਾਹੇ ਪੀਸੀਐਸ ਹੈ, ਚਾਹੇ ਆਈਏਐਸ ਉਹਨਾਂ ਨੇ ਬਣਨਾ ਹੈ। ਬਹੁਤ ਥੋੜੇ ਐਗਜ਼ਾਮ ਹੁੰਦੇ ਆ ਜਿਨ੍ਹਾਂ ਵਿੱਚ ਪਲੱਸ 2 ਲੈਵਲ ਦਾ ਬੱਚਾ ਜਿਹੜਾ ਉਹਦੇ ਵਿੱਚ ਅਪੀਅਰ ਕਰ ਪਾਉਂਦਾ, ਜਿਵੇਂ ਕਲੈਰੀਕਲ ਐਗਜ਼ਾਮ ਜਿਹੜੇ ਹੋ ਗਏ ਆ, ਠੀਕ ਹੈ। ਅਸੀਂ ਬੱਚਿਆਂ ਨੂੰ ਇਨਕਰੇਜ ਕਰਦੇ ਹਾਂ ਵੀ ਜਿਨ੍ਹਾਂ ਦੀ ਗ੍ਰੈਜੂਏਸ਼ਨ ਕੰਪਲੀਟ ਹੋ ਚੁੱਕੀ ਹੈ ਔਰ ਉਹਨਾਂ ਕੋਲੇ 1 ਸਾਲ ਦਾ ਸਮਾਂ ਹੈ, ਤਾਂ ਉਹ 1 ਸਾਲ ਦਾ ਸਮਾਂ ਸਾਨੂੰ ਦੇਣ, ਅਸੀਂ ਉਹਨਾਂ ਦੀ ਤਿਆਰੀ ਕਰਵਾਵਾਂਗੇ ਤੇ ਪੂਰਾ ਮਤਲਬ 1 ਸਾਲ ਦੀ ਪ੍ਰੈਪਰੇਸ਼ਨ ਜਿਹੜੀ ਸਫੀਸ਼ੀਐਂਟ ਹੈਗੀ ਉਹਨਾਂ ਵਾਸਤੇ।
ਇਹ ਗ੍ਰੈਜੂਏਸ਼ਨ ਤੋਂ ਬਾਅਦ ਕੋਈ ਇਸ ਤਰ੍ਹਾਂ ਦਾ ਵੀ ਕਿੰਨੇ ਮਾਰਕਸ ਹੋਣੇ ਚਾਹੀਦੇ ਜਾਂ ਕਿਸ?
ਨਹੀਂ, ਅਗਰ ਕੋਈ ਬੱਚਾ ਇੱਦਾਂ ਦਾ ਆਉਂਦਾ ਹੈ ਜਿਹਦੇ ਮਾਰਕਸ ਪਹਿਲਾਂ ਚਾਹੇ ਘੱਟ ਵੀ ਨੇ, ਬਟ ਉਹ ਹੁਣ ਡੈਡੀਕੇਸ਼ਨ ਦੇ ਨਾਲ ਹਾਰਡ ਵਰਕ ਕਰ ਸਕਦਾ ਹੈ, ਪੂਰਾ ਕੰਸਿਸਟੈਂਟ ਰਹਿ ਸਕਦਾ ਹੈ, ਤਾਂ ਉਹ ਹੁਣ ਵੀ ਇਸ ਐਗਜ਼ਾਮ ਨੂੰ ਕਰੈਕ ਕਰ ਸਕਦਾ ਹੈ।
ਕਿੰਨੇ ਬੱਚੇ ਤੁਸੀਂ ਇੱਕ ਸਾਲ 'ਚ ਜਲੰਧਰ ਤੋਂ ਲੈ ਰਹੇ ਹੋ ਤੇ ਪੰਜਾਬ 'ਚ ਟੋਟਲ ਕਿੰਨੇ ਲੈ ਰਹੇ ਹੋ?
ਜਿਹੜੀ ਅਸੀਂ ਆਫਲਾਈਨ ਹੈ ਸਾਡੀ, ਅਸੀਂ ਫਸਟ ਜਿਹੜਾ ਆਫਲਾਈਨ ਸੈਂਟਰ ਹੈਗਾ ਸਬਰ ਫਾਊਂਡੇਸ਼ਨ ਦੁਆਰਾ, ਉਹ ਅਸੀਂ ਜਲੰਧਰ ਦੇ ਵਿੱਚ ਹੀ ਐਸਟੈਬਲਿਸ਼ ਕੀਤਾ ਹੈ।
ਸਾਡੀ ਪ੍ਰਾਇਓਰਟੀ ਇਹੀ ਰਹੂਗੀ ਕਿ ਜਲੰਧਰ ਏਰੀਆ ਦਾ ਬੱਚਾ ਹੀ ਸਾਰਾ ਇੱਥੇ ਆਵੇ, ਸੋ that ਕਿ ਉਹਨਾਂ ਨੂੰ ਅਕਮੋਡੇਸ਼ਨ ਜਾਂ ਹੋਰ ਚੀਜ਼ ਦੀ ਕੋਈ ਦਿੱਕਤ ਨਹੀਂ ਆਊਗੀ, ਕੋਈ ਟਰੈਵਲਿੰਗ ਜ਼ਿਆਦਾ ਟਾਈਮ ਉਹਨਾਂ ਦਾ ਕੋਈ ਵੇਸਟ ਨਹੀਂ ਹੋਊਗਾ। ਜਲੰਧਰ ਇੱਕ ਵੱਡੀ ਸਿਟੀ ਹੈ, ਬੱਚਿਆਂ ਨੂੰ ਇੱਥੇ ਬਸ ਇੱਕ ਅਪੋਰਚੁਨਿਟੀ ਚਾਹੀਦੀ ਹੈ ਤੇ ਉਹ ਇੱਕ ਸਾਨੂੰ ਇਹ ਲੱਗਦਾ ਕਿ ਜਲੰਧਰ ਦੇ ਵਿੱਚੋਂ ਹੀ ਸਾਨੂੰ 50 ਬੱਚਾ ਅਸੀਂ ਜਿਹੜਾ ਲੈਣਾ, ਸਾਨੂੰ ਜਲੰਧਰ ਵਿੱਚੋਂ ਹੀ ਆ ਜਾਊਗਾ।
ਇਹ ਐਜੂਕੇਸ਼ਨ ਹੀ ਫ੍ਰੀ ਹੋਏਗੀ ਜਾਂ ਹੋਰ ਵੀ ਕੋਈ ਤੁਹਾਡੇ ਵੱਲੋਂ ਫੈਸਿਲਿਟੀ ਹੈ ਜਾਂ ਕੋਈ ਹੋਰ ਵੀ ਉਹਨਾਂ ਨੂੰ ਦਿੱਤੀ ਜਾਏਗੀ?
ਹਾਂਜੀ, ਇਹਦੇ ਜਸਪ੍ਰੀਤ ਸਿੰਘ ਜੀ ਦੱਸਣਗੇ।
ਦੇਖੋ ਜੀ, ਜਿਹੜੀ ਤਾਂ ਅਸੀਂ ਤੁਹਾਨੂੰ ਦੱਸਿਆ ਕਿ ਮਿਸਟਰ ਜਤਿਨ ਨੇ ਕਿ ਜਿਹੜੀ ਤਾਂ ਅਕੋਮੋਡੇਸ਼ਨ ਅਸੀਂ ਟਰਾਈ ਕਰਾਂਗੇ ਕਿ ਜਲੰਧਰ ਦੀ ਪੈਰੀਫਰੀ ਤੋਂ ਹੀ ਸਟੂਡੈਂਟ ਸਾਡੇ ਕੋਲ ਆ ਜਾਵੇ, ਕਿ ਉਹਨਾਂ ਨੂੰ ਅਕੋਮੋਡੇਸ਼ਨ ਦੀ ਲੋੜ ਨਾ ਪਵੇ। ਪਰ ਜੇ ਕੋਈ ਬਾਹਰੋਂ ਵੀ ਆਉਣਾ ਚਾਹੁੰਦਾ, ਹੀ is most welcome. ਆਪਣੀ ਅਕੋਮੋਡੇਸ਼ਨ ਅਸੀਂ ਉਹਦੇ ਲਈ ਸਪੋਰਟ ਕਰ ਸਕਦੇ ਹਾਂ। ਸੋ ਉਹ ਆਪਣੀ ਅਕੋਮੋਡੇਸ਼ਨ ਲਈ ਪੇ ਕਰੂਗਾ ਜਿੱਥੇ ਵੀ ਉਹਨੇ ਰੁਕਣਾ ਹੈ। ਬਾਕੀ ਅਸੀਂ ਪਹਿਲਾਂ ਵੀ ਜਿਹੜੇ ਸਾਡੇ ਆਨਲਾਈਨ ਵੀ ਜਿਹੜੇ ਬੱਚੇ ਸਾਡੇ ਕੋਲ ਕਰ ਰਹੇ ਨੇ, ਉਹਨਾਂ ਵਿੱਚੋਂ ਕੋਈ ਬਿਲੋ ਪਾਵਰਟੀ ਲਾਈਨ ਹੈ, ਕਿਉਂਕਿ ਜਿਹੜਾ ਕਿਤਾਬਾਂ ਵੀ ਇਹਦੀਆਂ ਹੈਗੀਆਂ ਨਾ ਜੀ, ਜਿਹੜੇ ਉਹ ਵੀ ਕਾਫੀ ਕੋਸਟਲੀ ਹੁੰਦੀਆਂ ਆ, ਉਹ ਵੀ ਅਸੀਂ ਉਹਨਾਂ ਨੂੰ ਆਪਣੇ ਲੈਵਲ ਤੇ ਪ੍ਰੋਵਾਈਡ ਕਰ ਚੁੱਕੇ ਹਾਂ। ਸਰਵ ਫਾਊਂਡੇਸ਼ਨ ਆਪਣੇ ਲੈਵਲ ਤੇ ਉਹਨਾਂ ਨੂੰ ਪੂਰੇ ਦਾ ਪੂਰਾ ਸੈੱਟ ਜਿਹੜਾ ਹੈ ਉਹ ਦਿੰਦਾ ਰਿਹਾ ਹੈ। ਅੱਗੇ ਵੀ ਜਦੋਂ ਕੋਈ ਕਿਸੇ ਨੂੰ ਲੋੜ ਪੈਂਦੀ ਹੈ, ਜਿੱਦਾਂ ਕਈਆਂ ਨੂੰ ਕਾਉਂਸਲਿੰਗ ਦੀ ਲੋੜ ਪੈਂਦੀ ਹੈ, ਸਾਡੇ ਜਿਹੜੇ ਪ੍ਰੋਜੈਕਟ ਮੈਨੇਜਰਸ ਨੇ ਉਹ ਖੁਦ ਇੱਕ ਚਾਈਲਡ ਬਿਹੇਵੀਅਰ ਸਪੈਸ਼ਲਿਸਟ ਹੈਗੇ ਆ, ਸੋ ਉਹ 1 ਟੂ 1 ਕਾਉਂਸਲਿੰਗ we students ਦੀ ਕੀਤੀ ਜਾਂਦੀ ਹੈ। ਸੋ ਐਕਸੈਪਟ ਕਹਿ ਲਓ ਕਿ ਐਜੂਕੇਸ਼ਨ ਰਿਲੇਟਡ ਕੋਈ ਵੀ ਮਦਦ ਹੁੰਦੀ ਹੈ, ਉਹਦੇ ਲਈ ਅਸੀਂ ਅੱਗੇ ਅੱਗੇ ਕਰਦੇ ਹਾਂ। ਤੇ ਉਹ ਹੋ ਸਕਦਾ ਹੈ ਕਿ ਲਾਈਕ ਜੇ ਕੱਲ੍ਹ ਨੂੰ ਹੋਰ ਵੀ ਕੋਈ ਲੋੜ ਪੈਂਦੀ ਹੈ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ, ਡੈਫੀਨੇਟਲੀ ਉਹਨੂੰ ਕਰਾਂਗੇ।
ਸਰ, ਟਾਈਮਿੰਗ ਕੀ ਹੈ ਕਲਾਸਿਸ ਦੀ, ਕੋਚਿੰਗ ਦੀ?
ਉਹ ਵੀ ਦੱਸ ਸਕਦੇ, ਹਾਂਜੀ। ਦੇਖੋ, ਕਲਾਸਿਸ ਇਹਦੇ ਵਿੱਚ ਕੀ ਹੈ ਕਿ ਜਿਵੇਂ ਅਸੀਂ 2025 ਦੇ ਐਗਜ਼ਾਮ ਨੂੰ ਟਾਰਗੇਟ ਕਰਦੇ ਪਏ ਹਾਂ ਤੇ ਸਾਡੇ ਕੋਲੇ ਸਮਾਂ 1 ਸਾਲ ਤੋਂ ਘੱਟ ਦਾ ਹੈਗਾ ਤੇ ਇੱਕ ਦਿਨ ਦੇ ਵਿੱਚ 2 ਤੋਂ 3 ਕਲਾਸਿਸ ਬੇਅਰ ਮਿਨੀਮਮ ਉਹਨਾਂ ਨੂੰ ਅਟੈਂਡ ਕਰਨੀਆਂ ਪੈਣਗੀਆਂ।
ਰਾਈਟ।
ਇੱਕ ਕਲਾਸ ਦੀ ਡਿਊਰੇਸ਼ਨ ਕੋਈ ਅਰਾਊਂਡ 2 ਘੰਟੇ ਦੀ ਹੁੰਦੀ ਹੈ, ਤਾਂ 5 ਟੂ 6 ਆਵਰਸ ਉਹ ਸਟੱਡੀ ਜਿਹੜੀ ਹੈਗੀ ਉਹਨਾਂ ਨੂੰ ਆਫਲਾਈਨ ਬੜੇ ਈਜ਼ੀਲੀ ਉਹ ਕਰ ਸਕਦੇ ਨੇ। ਇੱਕ ਸਭ ਤੋਂ ਵੱਡਾ ਐਡਵਾਂਟੇਜ ਇਹੀ ਹੈ ਕਿ ਹੁਣ ਉਹਨਾਂ ਨੂੰ ਦਿੱਲੀ ਜਾਂ ਚੰਡੀਗੜ੍ਹ ਵਰਗੇ ਜਿਹੜੇ ਸ਼ਹਿਰ ਹੈ, ਉੱਥੇ ਜਾਣ ਦੀ ਜ਼ਰੂਰਤ ਨਹੀਂ ਪਊਗੀ, ਕਿਉਂਕਿ ਜਿਹੜੀ ਸਾਡੀ ਇੰਸਟੀਚਿਊਟ ਹੈਗੀ, ਅਕੈਡਮੀ ਹੈ, ਉਹ ਦਿੱਲੀ ਬੇਸ ਹੀ ਹੈ। ਠੀਕ ਹੈ, ਦਿੱਲੀ ਸਾਡਾ ਹੈੱਡਕੁਆਰਟਰ ਹੈ। ਅਸੀਂ ਦਿੱਲੀ ਤੋਂ ਹੁਣ ਪੰਜਾਬ ਦੇ ਵਿੱਚ ਮੂਵ ਕੀਤਾ ਹੈ। ਠੀਕ ਹੈ, ਸਾਡੇ ਹੋਰ ਜਗ੍ਹਾ ਤੇ ਵੀ ਸੈਂਟਰਸ ਹੈਗੇ ਨੇ, ਬਟ ਸਾਡਾ ਮੇਨ ਟਾਰਗੇਟ ਇਹ ਸੀਗਾ ਕਿ ਜਲੰਧਰ ਇੱਕ ਐਜੂਕੇਸ਼ਨ ਹੱਬ ਹੈ, ਬਟ ਸਿਵਲ ਸਰਵਿਸਿਜ਼ ਨੂੰ ਲੈ ਕੇ ਕਾਫੀ ਜ਼ਿਆਦਾ ਬੈਕਵਰਡ ਹੋ ਚੁੱਕੀ ਹੈ। ਤਾਂ ਸਾਡਾ ਮੇਨ ਮੋਟਿਵ ਇਹ ਸੀ ਵੀ ਜਲੰਧਰ ਦੇ ਵਿੱਚ ਅਸੀਂ ਵੱਧ ਤੋਂ ਵੱਧ ਪ੍ਰਮੋਸ਼ਨ ਕਰੀਏ ਕਿ ਇੱਕ ਵਾਰੀ ਅਸੀਂ ਇਹ ਬੈਲਟ ਨੂੰ ਕਵਰ ਕਰੀਏ, ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਵੀ ਜਿਹੜੀਆਂ ਬੈਲਟਾਂ ਹੈਗੀਆਂ, ਅਸੀਂ ਉਹਨਾਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਇਹਦੇ ਵਿੱਚ ਇੱਕ ਚੀਜ਼ ਹੋਰ ਹੈ।
ਟਾਈਮ ਬੜਾ ਘੱਟ ਹੈ ਇਸ ਦੇ ਵਿੱਚ ਕੀ ਉਹਨਾਂ ਦੀ ਪ੍ਰੀਪਰੇਸ਼ਨ?
ਇੱਕ ਸਾਲ ਦਾ ਸਮਾਂ ਸਫੀਸ਼ੀਐਂਟ ਹੁੰਦਾ ਹੈ, ਤਾਂ 10 ਕੁ ਮਹੀਨੇ ਦੇ ਵਿੱਚ ਵਿੱਚ ਅਸੀਂ ਉਹਨਾਂ ਦੀ ਪਹਿਲਾਂ ਪ੍ਰੀ ਮੇਨਸ ਦੀ ਤਿਆਰੀ ਕਰਾਵਾਂਗੇ। ਜਦੋਂ 3 ਕੁ ਮਹੀਨੇ ਦਾ ਫਿਰ ਇੱਕ ਗੈਪ ਹੁੰਦਾ ਪ੍ਰੀ ਕਲੀਅਰ ਹੋਣ ਤੋਂ ਬਾਅਦ, ਉਸ ਟਾਈਮ ਅਸੀਂ ਉਹਨਾਂ ਦੀ ਮੇਨਸ ਓਰੀਐਂਟਡ ਅਸੀਂ ਤਿਆਰੀ ਕਰਾਵਾਂਗੇ। ਉਸ ਤੋਂ ਬਾਅਦ ਅਸੀਂ ਜਦੋਂ ਇੰਟਰਵਿਊ ਹੁੰਦਾ ਤੇ ਅਸੀਂ ਇੰਟਰਵਿਊ ਦੇ ਬੈਚ ਵਗੈਰਾ ਬਣਾਉਂਦੇ ਹਾਂ। ਜਿਹੜੇ ਇੰਟਰਵਿਊ ਦੇ ਬੈਚ ਵੀ ਬਣਦੇ ਨੇ, ਉਹਨਾਂ ਵਿੱਚ ਵੀ ਬਹੁਤ ਜਿਹੜੇ ਸਟੇਟ ਪੀਸੀਐਸ ਜਾਂ ਜਾਂ ਸਟੇਟ ਪਬਲਿਕ ਸਰਵਿਸ ਕਮਿਸ਼ਨ ਹੈ ਜਾਂ UPSC ਦੇ ਆਲਰੇਡੀ ਜਿਹੜੇ ਮੈਂਬਰ ਰਹਿ ਚੁੱਕੇ ਨੇ, ਐਕਸ ਮੈਂਬਰ ਨੇ, ਅਸੀਂ ਉਹਨਾਂ ਨੂੰ ਇੰਟਰਵਿਊ ਬੋਰਡ ਦੇ ਵਿੱਚ ਬਿਠਾਉਂਦੇ ਆ। ਐਕਸ IAS, IPS officers ਨੂੰ ਅਸੀਂ ਮੀਟਿੰਗ ਵੀ ਕਰਾਉਂਦੇ ਹਾਂ ਬੱਚਿਆਂ ਦੇ ਨਾਲ। ਪਿੱਛੇ ਜਿਹੇ ਅਸੀਂ ਕੀ ਕੀਤਾ, ਦੋ ਦੋ ਤਿੰਨ ਦਿਨ ਅਸੀਂ ਬੱਚਿਆਂ ਦਾ ਇੰਟਰੈਕਸ਼ਨ ਕਰਵਾਈ ਜੋ ਆਲਰੇਡੀ ਸਰਵਿਸਿਜ਼ ਦੇ ਵਿੱਚ ਹੈਗੇ ਨੇ, ਚਾਹੇ ਉਹ IAS ਨੇ, ਚਾਹੇ IPS ਨੇ। ਅਸੀਂ ਉਹਨਾਂ ਨੂੰ ਇਨਵਾਈਟ ਕਰਦੇ ਆ, ਉਹ ਬੱਚਿਆਂ ਨੂੰ ਗਾਈਡ ਕਰਦੇ ਨੇ, ਮੋਟੀਵੇਟ ਕਰਦੇ ਨੇ ਕਿ ਅਸੀਂ ਇਹ ਐਗਜ਼ਾਮ ਕਿਵੇਂ ਕਰੈਕ ਕੀਤਾ ਤੇ ਤੁਸੀਂ ਇਹ ਐਗਜ਼ਾਮ ਨੂੰ ਕਿਵੇਂ ਕਰੈਕ ਕਰ ਸਕਦੇ ਹੋ।
ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਇੱਕ ਸਾਲ ਹੋ ਗਿਆ ਸਾਨੂੰ ਆਨਲਾਈਨ ਤੇ ਸ਼ੁਰੂ ਕੀਤਾ ਤੇ ਇੱਕ ਸਾਲ ਤੁਸੀਂ ਇੱਕ ਸਾਲ ਦੀ ਪੀਰੀਅਡ ਤੁਸੀਂ ਦੱਸਿਆ, ਉਹਦੇ ਵਿੱਚ ਕਿੰਨੇ ਕੁ ਬੱਚੇ UPSC ਜਾਂ PPSC ਜਿਨ੍ਹਾਂ ਨੇ ਕੰਪਲੀਟ ਕਰ ਲਈ ਜਾਂ ਕਿਸ ਤਰ੍ਹਾਂ ਤੁਹਾਡੇ ਕੋਲ ਕਿੰਨੇ ਕੁ ਬੱਚੇ ਆ?
ਹਾਂਜੀ। ਦੇਖੋ, ਹਜੇ ਜਿਨ੍ਹਾਂ ਨੇ ਵੀ ਤਿਆਰੀ ਕੀਤੀ ਹੈ ਇੱਕ ਸਾਲ, ਉਹ ਹਜੇ ਐਗਜ਼ਾਮ ਫੇਜ਼ ਦੇ ਵਿੱਚ ਨੇ। ਹਜੇ ਉਹਨਾਂ ਦਾ ਆਲਰੇਡੀ ਐਗਜ਼ਾਮ ਚੱਲਦੇ ਪਏ ਆ ਤੇ ਹਜੇ ਰਿਜ਼ਲਟ ਨਹੀਂ ਆਇਆ ਉਸ ਚੀਜ਼ ਦਾ। ਇਹ ਮੈਂ UPSC ਦੀ ਗੱਲ ਕਰਦਾ ਪਿਆ, ਬਟ ਪੰਜਾਬ ਸਰਕਾਰ ਨੇ ਪਿਛਲੇ 4 ਸਾਲ ਤੋਂ ਸਟੇਟ PCS conduct ਹੀ ਨਹੀਂ ਕਰਵਾਇਆ, ਠੀਕ ਹੈ, ਤੇ ਇਸ ਕਰਕੇ ਉਹ ਐਗਜ਼ਾਮ ਦੇ ਵਿੱਚ ਅਪੀਅਰ ਨਹੀਂ ਹੋ ਸਕੇ। ਉਹਨਾਂ ਦੀ ਤਿਆਰੀ ਪੂਰੀ ਕੰਪਲੀਟ ਹੈਗੀ ਹੈ। ਜਿਵੇਂ ਹੀ ਪੰਜਾਬ ਗਵਰਨਮੈਂਟ ਕੋਈ ਵੀ ਐਗਜ਼ਾਮ ਕੱਢਦੀ ਹੈ ਤਾਂ ਡੈਫੀਨਿਟਲੀ ਸਾਡੇ ਬੱਚੇ ਉਹ 'ਚ ਬਹੁਤ ਵਧੀਆ ਪਰਫਾਰਮ ਕਰਨਗੇ।
ਸਰ, ਤੁਸੀਂ ਆਨਲਾਈਨ ਚੱਲਦਾ ਕਿਸ ਤਰ੍ਹਾਂ ਡਿਸਾਈਡ ਕਰਦੇ ਹੋ?
ਇਹਦੇ ਵਿੱਚ ਪੰਜਾਬ
First come first serve basis ਤੇ ਅਸੀਂ ਡਿਸਾਈਡ ਕਰਾਂਗੇ। ਇੱਕ ਆਪਸ਼ਨ ਉਹਨਾਂ ਕੋਲ ਇੱਥੇ ਇਹ ਹੈਗਾ ਵਾ, ਸਪੋਜ਼ ਕਰੋ ਅਸੀਂ 50 ਬੱਚਿਆਂ ਦੀ ਸਾਡੇ ਕੋਲ ਇੱਕ ਸਟਰੈਂਥ ਹੈਗੀ ਹੈ, ਸੇਫਟੀ ਮੈਜ਼ਰਸ ਨੂੰ ਲੈ ਕੇ ਸਾਡੇ ਕੋਲ 50 ਸਟੂਡੈਂਟਸ ਬੜੇ ਆਰਾਮ ਨਾਲ ਇੱਥੇ ਸਿੱਟ ਹੋ ਸਕਦੇ ਆ। ਅਗਰ ਬੱਚਾ ਸਾਡੇ ਕੋਲ ਆਫਲਾਈਨ ਨਹੀਂ ਵੀ ਕਰ ਪਾਇਆ ਤਾਂ ਸਾਡੇ ਕੋਲ ਆਪਸ਼ਨ ਹੈਗਾ ਕਿ ਸੇਮ ਕਲਾਸਿਸ ਉਹ ਆਨਲਾਈਨ ਦੇਖ ਸਕਦਾ ਘਰ ਬੈਠ ਕੇ। ਉਹਦੇ ਕੋਲੇ ਉਹ ਇਦਾਂ ਨਹੀਂ ਉਹਨੂੰ ਲੱਗੂਗਾ ਕਿ ਮੇਰੇ ਕੋਲੇ ਆਪਸ਼ਨ ਨਹੀਂ ਰਿਹਾ, ਠੀਕ ਹੈ। ਇਸ ਕਰਕੇ ਇਸ ਨੂੰ ਹਾਈਬ੍ਰਿਡ ਰੱਖਿਆ ਹੋਇਆ ਹੈ। ਅਸੀਂ ਆਫਲਾਈਨ ਵੀ ਕਰ ਰਹੇ ਹਾਂ ਤੇ ਆਨਲਾਈਨ ਵੀ ਚੱਲ ਰਿਹਾ, ਪੈਰਲਲ ਮੋਡ ਦੇ ਵਿੱਚ ਦੋ ਚੀਜ਼ਾਂ ਸਾਡੇ ਕੋਲ ਚੱਲਦੀਆਂ ਪਈਆਂ।
ਸਰ, ਇੱਕ ਹੈ ਜੇ ਇੱਦਾਂ ਦੇ ਜਿਹੜੇ ਕੰਮ ਹੈ, ਜਿਹੜੇ ਐਜੂਕੇਸ਼ਨ ਦਾ ਹੋਵੇ ਕੋਈ ਹੈ ਤਾਂ ਸਰਕਾਰਾਂ ਦੇ ਕੰਮ ਹੈ, ਤੁਸੀਂ ਸ਼ੁਰੂ ਕੀਤਾ, ਮੰਨ ਲਓ ਇਹ 'ਚ ਪੰਜਾਬ ਸਰਕਾਰ ਹੈ ਜਾਂ ਹੋਈ, ਤੁਹਾਨੂੰ ਕੋਈ ਇਹਦੇ ਵਿੱਚ ਐਪਰੀਸ਼ੀਏਟ ਕੀਤਾ, ਤੁਹਾਨੂੰ ਇਹ 'ਚ ਕੋਈ ਉਹਦੇ ਵਿੱਚ ਮਿਲਿਆ ਕਿਹਦਾ?
ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ, ਸੌਰੀ, ਮੈਂ ਤੁਹਾਡੇ ਸਵਾਲ ਦੇ ਬਾਅਦ ਆਉਂਦਾ। ਹੁਣ ਜਿਹੜਾ ਕਾਂਸਟੇਬਲ ਦੀ ਗਵਰਨਮੈਂਟ ਨੇ ਨੋਟੀਫਿਕੇਸ਼ਨ ਕੱਢੀ ਸੀਗੀ, ਸਾਡੇ ਕੋਲ 1400 ਬੱਚਿਆਂ ਨੇ ਐਨਰੋਲ ਕੀਤਾ ਤੇ ਉਹਨਾਂ ਨੂੰ ਆਪਾਂ ਮੋਸਟਲੀ ਜਿੰਨੇ ਬੱਚੇ ਸੀਗੇ, ਉਹਨਾਂ ਸਾਰਿਆਂ ਨੂੰ ਕਾਂਸਟੇਬਲ ਦਾ ਕੋਰਸ ਕੰਪਲੀਟ ਕਰਵਾ ਚੁੱਕੇ ਹਾਂ। ਸੋ ਕੋਈ ਵੀ ਸਰਕਾਰੀ ਨੋਟੀਫਿਕੇਸ਼ਨ ਆਉਂਦਾ ਆ ਤੇ ਅਸੀਂ ਟਰਾਈ ਕਰਦੇ ਹਾਂ ਕਿ ਉਹਦੇ ਵਿੱਚ ਜਿੰਨੇ ਵੱਧ ਤੋਂ ਵੱਧ ਐਨਰੋਲਮੈਂਟ ਹੋਣ, ਕਿਉਂਕਿ ਆਨਲਾਈਨ ਖਰਚਾ ਤਾਂ ਕੋਈ ਨਹੀਂ ਹੁੰਦਾ, ਇੱਕ ਬੱਚਾ ਦੇ ਕੇ ਜਾਂ 100 ਦੇ ਕੇ ਜਾਂ 200 ਦੇ ਕੇ। ਤੇ ਇੱਕ ਸਪੈਸੀਫਿਕਲੀ ਜਿਹੜੀ ਚੀਜ਼ ਇਹ ਲਬਾਸਰਾ ਇੰਸਟੀਚਿਊਟ ਕਰਦੀ ਪਈ ਹੈ ਕਿ ਸਾਡੇ ਦੇਸ਼ ਦੇ ਜਿਹੜੇ ਟੌਪ ਨੌਚ ਇੰਸਟੀਚਿਊਟਸ ਵੀ ਹੈਗੇ ਆ, ਜਿੱਥੇ 2-2 ਲੱਖ ਰੁਪਏ ਮਹੀਨੇ ਦੀ ਫੀਸ ਵੀ ਹੈ ਨਾ ਜੀ, ਉਹ ਪੂਰੇ ਸਾਲ ਦੇ ਵਿੱਚ ਵੱਧ ਤੋਂ ਵੱਧ 10 ਟੈਸਟ ਕੰਡਕਟ ਕਰਾਉਂਦੇ ਆ ਪੂਰੇ ਸਾਲ, ਜਿਹੜੇ ਮੌਕ ਟੈਸਟ ਹੁੰਦੇ। ਵੇਰੇ ਅਸੀਂ ਕੀ ਕਰਦੇ ਹਾਂ ਜੀ, ਅਸੀਂ ਵੀਕਲੀ ਟੈਸਟ ਰੱਖੇ ਆ। ਅਸੀਂ 52 ਟੈਸਟ ਲੈਂਦੇ ਬੱਚਿਆਂ ਦੇ, ਵੀ ਉਹਨਾਂ ਨੂੰ ਆਦਤ ਪੈ ਜਾਵੇ ਉਹਨਾਂ ਦਾ ਜਿਹੜਾ ਪੰਜਾਬ, ਕਿਉਂਕਿ ਪ੍ਰੋਬਲਮ ਕੀ ਹੈ ਕਿ ਆਪਣੇ ਇੱਥੇ ਅਵੇਅਰਨੈਸ ਨਾ ਹੋਣ ਕਰਕੇ ਪ੍ਰੈਸ਼ਰ ਬਹੁਤ ਜ਼ਿਆਦਾ ਆ। ਸੋ ਇਸ ਕਰਕੇ ਜਦੋਂ ਸਾਡੇ ਕੋਲ 200 ਬੱਚੇ ਵੀ ਆਉਂਦੇ, ਕਈ ਵਾਰੀ 50 ਤੋਂ 60 ਡ੍ਰੌਪ ਆਊਟਸ ਹੋ ਜਾਂਦੇ ਆ ਪ੍ਰੈਸ਼ਰ ਦੇ ਚੱਕਰ ਦੇ ਵਿੱਚ। ਅੱਜ ਜੇ ਸਾਡੇ ਕੋਲ 600 ਪਲੱਸ ਬੱਚੇ ਪੜ੍ਹਦੇ ਪਏ ਆ, ਸਾਡੇ ਕੋਲ ਨੀਅਰਲੀ 2000 ਦੇ ਲਾਗੇ ਜਿਹੜੇ ਉਹ ਐਨਰੋਲ ਹੋਏ ਹੋਣਗੇ। ਉਹ ਜੇ ਐਗਜ਼ਾਮ ਨਹੀਂ ਦਿੰਦੇ ਤੇ ਅਸੀਂ ਸਾਡੀ ਕੋਈ ਸ਼ਰਤਾਂ ਕੋਈ ਜ਼ਿਆਦਾ ਨਹੀਂ ਹੈਗੀਆਂ। ਸਾਡੀ ਇੱਕ ਸ਼ਰਤ ਇਹ ਹੈ ਕਿ ਬੱਚੇ ਨੂੰ, ਕਿਉਂਕਿ ਮੋਸਟਲੀ ਜਿਹੜੇ ਸਟੂਡੈਂਟਸ ਹੈਗੇ ਆ, ਉਹ ਕਿਤੇ ਨਾ ਕਿਤੇ ਜੌਬ ਕਰ ਰਹੇ ਆ ਜੀ, ਪਾਰਟ ਟਾਈਮ ਪੜ੍ਹਦੇ ਹੋਏ ਸ਼ਾਮ ਨੂੰ ਜਾਂ ਸਵੇਰ ਨੂੰ। ਸੋ ਅਸੀਂ ਅਟੈਂਡੈਂਸ ਜ਼ਰੂਰੀ ਨਹੀਂ ਰੱਖੀ ਹੋਈ ਹੈਗੀ। ਸਾਡਾ ਮੇਨ ਹੈਗਾ ਕਿ ਉਹ ਜਿਹੜਾ ਐਗਜ਼ਾਮ ਹੈ, ਉਹ ਐਗਜ਼ਾਮ ਨਾਲ ਆਪ ਜਾਣੀ ਕਿ ਅਸੀਂ 2 ਦਿਨਾਂ ਦਾ ਟਾਈਮ ਦਿੰਦੇ ਹਾਂ ਕਿ ਤੁਸੀਂ ਆਪਣਾ ਐਗਜ਼ਾਮ ਕੰਪਲੀਟ ਕਰਕੇ ਸਾਨੂੰ ਭੇਜੋ। ਜੋ ਲਗਾਤਾਰ ਨਹੀਂ ਭੇਜਦਾ ਤੇ ਅਸੀਂ ਉਹਨੂੰ ਤਾਂ ਡ੍ਰੌਪ ਆਊਟ ਕਰੀਦਾ। ਸਟ੍ਰਿਕਟ ਹੈਗੀਆਂ ਕਾਫੀ, ਨਹੀਂ ਕਿ ਫ੍ਰੀ ਆ ਤੇ ਅਸੀਂ ਉਹਨੂੰ ਨਹੀਂ ਕਰ ਰਹੇ, ਕਿਉਂਕਿ ਐਂਡ ਆਫ ਦਾ ਡੇ ਸੰਗਤ ਦੀ ਡੋਨੇਸ਼ਨ ਹੈ ਜਿਹੜੀ, ਉਹ ਗੱਲ ਦੱਸੀ ਕਿ ਇਹ ਕੋਈ ਬਿਜ਼ਨਸ ਕਹਿ ਲਓ ਕਿ ਕੋਈ ਇੰਟਰਪ੍ਰਾਈਜ਼ ਨਹੀਂ ਹੈਗੀ। ਸੋ ਅਸੀਂ ਜ਼ਿਆਦਾ ਜਵਾਬਦੇਹ ਹਾਂ ਜਿਹੜੇ ਸਾਨੂੰ ਫੰਡ ਕਰ ਰਹੇ ਉਹਨਾਂ ਨੂੰ। ਸੋ ਦੂਸਰਾ ਹੁਣ ਪੁਨੀਤ ਜੀ, ਤੁਹਾਡਾ ਕੀ ਸਵਾਲ ਸੀਗਾ ਜੀ?
ਮੈਂ ਤਾਂ ਕਿ ਇਹ ਕੰਮ ਤਾਂ ਸਰਕਾਰਾਂ ਦੇ ਹੈ, ਐਜੂਕੇਸ਼ਨ।
ਹਾਂਜੀ, ਆਪਣੇ ਸੀਐਮ ਸਾਹਿਬ ਨੇ ਕਿਹਾ ਵੀ, ਸ਼ਾਇਦ ਤੁਸੀਂ ਦੇਖਿਆ ਹੋਣਾ ਕਿ ਅਸੀਂ UPSC ਦਾ ਇੱਕ ਸ਼ੁਰੂ ਕਰਨਾ, ਇਸ ਸਾਲ ਹੋ ਗਿਆ ਹੈ ਐਂਡ ਹੋਪਫੁਲੀ ਸ਼ਾਇਦ ਉਹਤੇ ਵਰਕਿੰਗ ਚੱਲਦੀ ਵੀ ਪਈ ਹੈ। ਇਹ ਜੇ ਆਪਾਂ ਦੇਖੀਏ ਕਿ ਅੱਜ ਸਾਡੇ ਵਰਗੀਆਂ ਸੰਸਥਾਵਾਂ ਨੂੰ ਚਲਾਉਣ ਦੀ ਲੋੜ ਪੈਂਦੀ, ਕਿਉਂ ਪੈਂਦੀ? ਕਿਉਂਕਿ ਜਿੱਥੇ ਸਰਕਾਰਾਂ ਫੇਲ ਹੋ ਜਾਂਦੀਆਂ, ਉੱਥੇ ਸੰਸਥਾਵਾਂ ਦੀ ਲੋੜ ਪੈਂਦੀ। ਜੇ ਸਰਕਾਰਾਂ ਆਪਣਾ ਕੰਮ ਕਰਨ ਤੇ ਸੰਸਥਾਵਾਂ ਨੂੰ ਆਉਣ ਦੀ ਕੋਈ ਲੋੜ ਨਹੀਂ ਹੈਗੀ। ਤੇ ਇਹ ਜਿਹੜਾ ਐਜੂਕੇਸ਼ਨ ਦਾ ਜਿਹੜਾ ਦੇਖੋ ਕਿ ਕੀ ਹਾਲਾਤ ਨੇ, ਤੁਸੀਂ ਜਲੰਧਰ ਦੇ ਦੇਖ ਲਓ, ਤੁਸੀਂ ਜੇ ਦੇਖਣਾ ਹੋਵੇ ਬਾਹਰ ਜਾਣ ਦੀ ਜ਼ਿਆਦਾ ਲੋੜ ਨਹੀਂ ਹੈਗੀ। ਉਹੀ ਬੰਦੇ ਜਿਹੜੇ ਆ ਯੂਨੀਵਰਸਿਟੀਆਂ ਜਾਂ ਕਾਲਜ ਚਲਾ ਰਹੇ ਨੇ, ਉਹੀ ਇਮੀਗ੍ਰੇਸ਼ਨ ਦੇ ਆਫਿਸ ਖੋਲ੍ਹ ਕੇ ਬੈਠੇ ਹੋਏ ਆ। ਸੋ ਪਹਿਲੀ ਗੱਲ ਤਾਂ ਉਹਨਾਂ ਨੂੰ ਸਵਾਲ ਬਣਦਾ ਪੁੱਛਣਾ ਕਿ ਉਹਨਾਂ ਦਾ ਮੇਨ ਮੋਟਿਵ ਐਜੂਕੇਸ਼ਨ ਪ੍ਰੋਵਾਈਡਰਸ ਹੈ ਜਾਂ ਪੈਸਾ ਬਣਾਉਣਾ ਹੈ, ਕਿਉਂਕਿ ਅੱਜ ਹੋ ਕੀ ਚੁੱਕਾ ਹੈ ਕਿ ਹਰੇਕ ਸਟੂਡੈਂਟ ਜਿਹੜਾ ਆ, ਉਹ ਬਸ ਇੱਕ ਪੈਸੇ ਦੇ ਲਈ ਦੇਖਿਆ ਜਾਂਦਾ ਕਿ ਇਹ ਸਾਡੇ ਲਈ ਇੱਕ ਮਨੀ ਬੈਗ ਆ ਬਸ। ਉਹ ਇਹ ਨਹੀਂ ਦੇਖਿਆ ਜਾਂਦਾ ਕਿ ਅਸੀਂ ਉਹਦਾ ਫਿਊਚਰ ਬਣਾ ਰਹੇ ਹਾਂ। ਕਈ ਕਾਲਜ ਹੀ ਇਸ ਲਈ ਪੰਜਾਬ 'ਚ ਖੋਲ੍ਹ ਰਹੇ ਆ ਕਿ ਉਹਨਾਂ ਨੇ ਬੱਚੇ ਬਾਹਰ ਭੇਜਣੇ ਆ। ਸੋ ਇਸ ਕਰਕੇ ਇਹ ਗਵਰਨਮੈਂਟਸ ਜਿਹੜੀਆਂ ਆ, ਜੇ ਚਾਹਣ ਤੇ ਸਵੇਰੇ ਹੀ ਇਮੀਗ੍ਰੇਸ਼ਨ ਦੀ ਐਡ ਬੰਦ ਕਰ ਦੇਣ। ਬੱਚੇ ਦੇ ਬ੍ਰੇਨ ਦੇ ਵਿੱਚ ਇਹ ਪਾਇਆ ਹੀ ਨਹੀਂ ਜਾਂਦਾ ਕਿ ਬੱਚਾ ਚਾਹੁੰਦਾ ਕੀ ਆ। ਜਦੋਂ ਬੱਚੇ ਨੂੰ ਬਸ ਉਹ ਪਿੰਡੋਂ ਤੋਰ ਦਿੰਦੇ ਆ ਸਵੇਰੇ ਬੱਸ ਦੇ, ਲਾਸਟ ਟਾਈਮ ਵੀ ਇੱਥੇ ਪ੍ਰੈਸ ਕਾਨਫਰੰਸ ਇਹੀ ਗੱਲ ਮੈਂ ਕੀਤੀ ਸੀਗੀ। ਬੱਚਾ ਜਦੋਂ ਪਿੰਡ ਤੁਰਦਾ ਹੈ ਵੀ ਤੇ ਉਹਨਾਂ ਦੇ ਬੱਸ ਅੱਡੇ ਦੇ ਉੱਤੇ ਸਟੱਡੀ ਇਨ ਕੈਨੇਡਾ ਦਾ ਬੋਰਡ ਲੱਗਾ ਹੁੰਦਾ ਹੈ। ਉਹ ਬੱਸ 'ਚ ਬੈਠਦਾ, ਉੱਤੇ ਐਡ ਉਹਦੀ ਚੱਲਦੀ ਹੁੰਦੀ ਹੈ। ਬੱਸ 'ਚ ਉਤਰਦਾ, ਬੱਸ ਦੇ ਪਿੱਛੇ ਐਡ ਇਮੀਗ੍ਰੇਸ਼ਨ ਏਜੰਟ ਦੀ ਹੁੰਦੀ ਹੈ। ਜਲੰਧਰ ਬੱਸ ਸਟੈਂਡ ਦੇ ਉਤਰਦਾ, ਉੱਥੇ ਇਮੀਗ੍ਰੇਸ਼ਨ ਦੀ ਐਡ ਹੁੰਦੀ ਹੈ। ਕਾਲਜ ਤੱਕ ਜਾਂਦੇ 10 ਜਗ੍ਹਾ ਉਹਨੂੰ ਐਡ ਜਿਹੜੀ ਬਾਹਰ ਦੀ ਦਿਖਦੀ, ਤੇ ਉਹਦੇ ਦਿਮਾਗ 'ਚ ਜਦ ਪਾਇਆ ਜਾਂਦਾ ਹੈ, ਪਾਇਆ ਕੌਣ ਜਾ ਰਿਹਾ। ਇਹ 'ਚ ਸਰਕਾਰਾਂ ਦੇ ਨਾਲ ਨਾਲ ਸਾਡੀ ਸੋਸ਼ਲ ਰਿਸਪੌਂਸਿਬਿਲਟੀ ਵੀ ਹੈਗੀ ਹੈ। ਤੇ ਜਿਹੜਾ ਐਜੂਕੇਸ਼ਨ ਦਾ ਮਿਆਰ ਹੈ, ਜੋ ਮੈਨੂੰ ਲੱਗਦਾ ਪਰਸਨਲ ਲੈਵਲ ਤੇ, ਇਹ ਹੁਣ ਦਾ ਨਹੀਂ, ਇਹ 2000 ਤੋਂ ਡਿੱਗਣਾ ਸ਼ੁਰੂ ਹੋਇਆ ਸੀਗਾ ਜੀ, ਜਦੋਂ ਪੰਜਾਬ ਦੇ ਵਿੱਚ BIT, BCA, BCom professional ਵਰਗੀਆਂ ਡਿਗਰੀਆਂ ਇੰਟਰੋਡਿਊਸ ਕੀਤੀਆਂ ਗਈਆਂ, ਉਹਨਾਂ ਦੀਆਂ ਜੌਬਸ ਨਹੀਂ ਸੀਗੀਆਂ। ਅਸੀਂ ਉਸ ਬੈਚ ਤੋਂ ਨਿਕਲੇ ਸੀਗੇ। ਮੈਜੋਰਟੀ ਆਫ ਸਾਡੇ ਜਿਹੜੇ ਯਾਰ ਨਾਲ ਨਾਲ ਦੇ ਜਿਹੜੇ ਸਾਡੇ ਕਲਾਸਮੇਟ ਸੀਗੇ, ਉਹ ਪਹਿਲਾਂ ਦਿੱਲੀ ਗਏ, ਬੈਂਗਲੌਰ ਗਏ, ਹੈਦਰਾਬਾਦ ਗਏ IT ਦੀਆਂ ਜੌਬਸ ਲਈ। 20-30 ਹਜ਼ਾਰ ਮਿਲਦਾ ਸੀਗਾ, 2000 3000 ਜੇਬ 'ਚ ਪੈਂਦਾ ਸੀ। ਹੌਲੀ ਹੌਲੀ ਉਹ ਮਾਈਗ੍ਰੇਟ ਕਰਕੇ ਬਾਹਰ ਜਾਣੇ ਸ਼ੁਰੂ ਹੋ ਗਏ। ਹੁਣ ਜਿਹੜੀਆਂ ਡਿਗਰੀਜ਼ 99% ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀ ਦੀ ਡਿਗਰੀ ਹੋਵੇ, ਉਹਨਾਂ ਨੂੰ ਪੁੱਛੋ ਕਿ ਉਹਨਾਂ ਦੀ ਜੌਬ ਹੈਗੀ ਪੰਜਾਬ ਦੇ ਵਿੱਚ?
ਜਸਟ ਇੱਕ ਆਪਣੀ ਨੰਬਰ ਦਿਖਾਉਣ ਦੇ ਲਈ ਕਿ ਸਾਡੇ ਕੋਲ 2 ਲੱਖ ਬੱਚਾ ਹੈ, ਉਹ ਡਿਗਰੀਜ਼ ਇੰਟਰੋਡਿਊਸ ਕੀਤੀਆਂ ਜਾ ਰਹੀਆਂ। ਤੇ ਜਿਹੜੀ ਇੱਕ ਹੁਣ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ ਜੀ, BA ਆ, ਬੈਚਲਰ ਆਫ ਆਰਟਸ, ਜਿਹਨੇ ਜਰਨਲਿਸਟ ਪੈਦਾ ਕਰਨੇ, ਤੁਹਾਡੇ ਆਰਟਿਸਟ ਪੈਦਾ ਕਰਨੇ, ਤੁਹਾਡੇ ਕਵੀ ਪੈਦਾ ਕਰਨੇ ਆ, ਜਿਨ੍ਹਾਂ ਨੇ ਤੁਹਾਡੇ ਕਹਿ ਲਓ ਕਿ ਇੱਕ ਸਮਾਜ ਨੂੰ ਇੱਕ ਕਿਸੇ ਪਾਸੇ ਲੈ ਕੇ ਜਾਣਾ ਆ। ਸਿਵਲ ਸਰਵਿਸਿਜ਼ ਦੇ ਵਿੱਚ BA ਇੱਕ ਬਹੁਤ ਵੱਡੀ ਡਿਗਰੀ ਗਿਣੀ ਜਾਂਦੀ ਹੈ। ਅੱਜ BA ਤੇ ਇਹਨਾਂ ਨੇ ਕਹਿ ਲਓ ਕਿ ਅਨਟੱਚੇਬਲ ਬਣਾ ਕੇ ਰੱਖ ਦਿੱਤੀ। ਕਿੰਨੇ ਬੱਚੇ ਆਪਾਂ ਇੱਥੇ ਬੈਠੇ ਹਾਂ, ਦੱਸੋ ਕਿ ਕਿਸੇ ਦਾ ਬੱਚਾ BA ਕਰ ਰਿਹਾ? ਕਾਉਂਸਲਿੰਗ ਦੀ ਪ੍ਰੋਬਲਮ ਹੈ। ਐਜੂਕੇਸ਼ਨ ਜਿਹੜੇ ਹੈਗੇ ਉਹਨਾਂ ਨੂੰ ਦੇਖਦੇ ਕਿ ਵੱਧ ਤੋਂ ਵੱਧ ਫੀਸ ਕਿਹਦੇ ਵਿੱਚ ਹੈ। ਕਈ ਬੱਚੇ ਵਿਚਾਰੇ ਹੈਂਡੀਕੈਪ ਹੈਗੇ ਆ ਜਾਂ ਉਹਨਾਂ ਨੂੰ ਪ੍ਰੋਬਲਮ ਹੈ, ਤਾਂ ਉਹਨਾਂ ਨੂੰ ਇਹ ਆਪਣੇ ਫਲਾਈਟ, ਆਪਣੀ ਕਹਿੰਦੇ ਏਅਰ ਹੋਸਟੈਸ ਦੀਆਂ ਟ੍ਰੇਨਿੰਗ ਦਿੱਤੀਆਂ ਜਾ ਰਹੀਆਂ, ਹੋਟਲ ਇੰਡਸਟਰੀ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਵੇਅਰਐਜ਼ ਉਹਨਾਂ ਨੂੰ ਜੌਬ ਦੇ ਪਹਿਲੇ ਦਿਨ ਹੀ ਉੱਥੋਂ ਕੱਢ ਦਿੱਤਾ ਜਾਣਾ। ਸੋ ਪ੍ਰੋਬਲਮ ਇਹਦੇ ਵਿੱਚ ਕਲੈਕਟਿਵ ਹੈ, ਸੋਸਾਇਟੀ ਦੀ ਵੀ ਆ, ਐਂਟਰਪ੍ਰੈਨਰਸ ਦੀ ਵੀ ਆ ਤੇ ਗਵਰਨਮੈਂਟ ਦੀ ਵੀ ਆ।
ਜਦੋਂ ਟੈਸਟ ਹੋ ਜਾਂਦੇ, ਸਾਰੀ ਤਿਆਰੀ ਹੋ ਜਾਂਦੀ, ਫਿਰ ਟੈਸਟ ਕੌਣ ਲੈਂਦਾ, ਪੇਪਰ ਕੌਣ ਲੈਂਦਾ? ਤੁਸੀਂ ਲੈਂਦੇ ਹੋ, ਕੁਛ ਕੌਣ ਅਗਲੇ?
ਜਿਹੜੇ ਉਹ ਪ੍ਰੋਪਰ ਟੀਮ ਆ ਜੀ ਲਬਾਸਨਾ ਦੇ ਕੋਲ, ਉਹਦੀ ਪ੍ਰੋਪਰ ਟੀਮ ਹੈਗੀ ਆ, ਉਹਦੇ ਪ੍ਰੋਪਰ ਅਸੀਂ ਉਹਨਾਂ ਦੇ ਸਾਡੀ ਇੱਕ ਐਕਚੁਅਲੀ ਕੀ ਮੈਂ ਤੁਹਾਨੂੰ ਦੱਸਦਾ ਜੀ, ਜਿਹੜਾ ਸਾਡਾ ਆਨਲਾਈਨ ਕੋਰਸ ਆ ਨਾ ਜੀ, ਐਂਡਰੋਇਡ ਦੇ ਉੱਤੇ ਤੁਸੀਂ ਫਾਊਂਡੇਸ਼ਨ ਪੰਜਾਬ ਦੀ ਐਪ ਡਾਊਨਲੋਡ ਕਰਨੀ ਹੈ, ਆਈਫੋਨ ਦੇ ਉੱਤੇ ਤੁਸੀਂ ਕਲਾਸ ਪਲੱਸ ਦੀ ਐਪ ਡਾਊਨਲੋਡ ਕਰਕੇ ਤੁਸੀਂ ਸਾਡੇ ਜਿਹੜੇ ਆ ਸੌਫਟਵੇਅਰ ਜਿਹੜਾ ਸਾਡੀ ਐਪਲੀਕੇਸ਼ਨ ਦਾ ਤੁਸੀਂ ਡਾਊਨਲੋਡ ਕਰ ਸਕਦੇ ਆ। ਉੱਥੇ ਬੱਚਿਆਂ ਦੇ ਜਿਹੜੇ ਰਿਜ਼ਲਟ ਆ ਪਬਲਿਸ਼ ਹੁੰਦੇ ਆ ਜੀ ਟੈਸਟ ਹੋਣ ਦੇ ਬਾਅਦ, ਤੇ ਪ੍ਰੋਪਰ ਟੀਮ ਹੈਗੀ ਆ ਜਿਹੜੀ ਉੱਥੇ ਟੈਸਟ ਕਰਕੇ ਉਹਨੂੰ ਚੈੱਕ ਕਰਕੇ ਉੱਥੇ ਪਬਲਿਸ਼ ਕਰਦੀ ਹੈ, ਸੋ that ਕਿ ਸਾਨੂੰ ਪਤਾ ਲੱਗੇ ਕਿ ਕਿਹੜੇ ਬੱਚੇ ਦਾ ਕੀ ਟਰੈਕ ਰਿਕਾਰਡ ਆ, ਇੱਕ ਸਾਲ ਦੇ ਵਿੱਚ ਉਹਨੇ ਕਿੰਨੀ ਪ੍ਰੋਗਰੈਸ ਕੀਤੀ ਹੈ।
ਤੇ ਅੱਗੇ ਉਹਨੂੰ ਕੀ ਫਾਇਦਾ ਮਿਲਦਾ ਉਸ ਬੱਚੇ ਨੂੰ ਜਿਹੜਾ ਤੁਹਾਡੇ ਕੋਲ ਇਸ ਤਰ੍ਹਾਂ ਕਰਕੇ ਜਾਂਦਾ?
ਹਾਂਜੀ,
ਅੱਗੇ ਉਹਨੂੰ ਕੀ ਫਾਇਦਾ ਮਿਲਦਾ ਨੌਕਰੀ ਵਿੱਚ ਜਾਂ ਉਸ ਤਰ੍ਹਾਂ
ਸਿਲੈਕਸ਼ਨ ਹੋ ਜਾਂਦਾ।
ਮੈਨੂੰ ਕੁਐਸਚਨ
ਅੱਗੇ ਫਿਊਚਰ ਕੀ ਹੈਗਾ?
ਉਹਦਾ ਅੱਗੇ ਫਿਊਚਰ ਕੀ ਹੈ?
ਦੇਖੋ, ਜਦੋਂ UPSC ਦੁਆਰਾ ਇਹ ਐਗਜ਼ਾਮ ਕੰਡਕਟ ਜਿਹੜਾ ਹੁੰਦਾ ਹੈ, ਤਿੰਨ ਸਟੇਜਸ, ਪ੍ਰੀ, ਮੇਨਸ, ਇੰਟਰਵਿਊ, ਜਦੋਂ ਫਾਈਨਲ ਉਹ ਇੰਟਰਵਿਊ ਸਟੇਜ ਵੀ ਕਲੀਅਰ ਕਰ ਲੈਂਦਾ ਹੈ ਤਾਂ ਉਸ ਤੋਂ ਬਾਅਦ ਉਹਦੇ ਕੋਲੇ ਸਰਵਿਸਿਜ਼ ਹੁੰਦੀਆਂ ਨੇ, ਸਰਵਿਸ ਐਲੋਕੇਸ਼ਨ ਹੁੰਦੀ ਹੈ। ਜਿਵੇਂ 24 ਸਰਵਿਸਿਜ਼ ਨੇ, ਜਿਵੇਂ UPSC conduct ਜਦੋਂ ਕਰਾਉਂਦੇ, ਇੱਕ ਸਰਵਿਸ ਉਹਦੇ ਚ IAS ਹੈਗੀ, ਇੰਡੀਅਨ ਪੁਲਿਸ ਸਰਵਿਸ IPS ਹੈ, ਇੰਡੀਅਨ ਫੋਰਨ ਸਰਵਿਸ ਹੈ, ਇੰਡੀਅਨ ਰੈਵਨਿਊ ਸਰਵਿਸ ਹੈ, ਇੰਡੀਅਨ ਕਾਰਪੋਰੇਟ ਲਾਅ ਸਰਵਿਸ ਹੈ, ਠੀਕ ਹੈ। ਬਹੁਤ ਸਾਰੀਆਂ ਇੱਦਾਂ ਦੀਆਂ ਸਰਵਿਸਿਜ਼ ਨੇ ਜਿਨ੍ਹਾਂ ਨੂੰ ਉਹ ਜੁਆਇਨ ਕਰਦੇ ਆ। ਉਸ ਤੋਂ ਬਾਅਦ ਅਗਰ ਕੋਈ ਪਰਸਨ ਸਟੇਟ PCS clear ਕਰਦਾ ਤਾਂ ਆਬਵੀਅਸਲੀ ਉਸ ਤੋਂ ਬਾਅਦ ਉਹ SDM, DSP ਦੀਆਂ, DSP ਜੇਲ੍ਹ, BDPO, ਇੱਦਾਂ ਦੀਆਂ ਜਿਹੜੀਆਂ ਪੋਸਟਾਂ ਉਹਨਾਂ ਨੂੰ ਮਿਲਦੀਆਂ ਨੇ। ਅਗਰ ਕੋਈ ਇੱਥੇ ਵੀ ਕਰੈਕ ਨਹੀਂ ਕਰ ਪਾਉਂਦਾ ਤਾਂ ਉਸ ਤੋਂ ਬਾਅਦ ਉਹਨਾਂ ਕੋਲ ਨਾਇਬ ਤਹਿਸੀਲਦਾਰ, RBI grade B, SEBI grade A, SSC CGL, ਇੱਦਾਂ ਦੇ ਬਹੁਤ ਸਾਰੇ ਆਪਸ਼ਨਸ ਉਹਨਾਂ ਦੇ ਕੋਲੇ ਹੈਗੇ ਆ। ਇਹ ਤਿਆਰੀ ਇੱਕ ਵਾਰੀ ਕਰਨ ਦੀ ਜ਼ਰੂਰਤ ਪੈਂਦੀ ਹੈ। ਹਰ ਸਾਲ 30 30, 35 35 ਐਗਜ਼ਾਮ ਹੈ ਜਿਹੜੇ ਉਹ ਐਸਪੀਰੈਂਟ ਦੇ ਸਕਦੇ ਆ। ਦੇਖੋ, ਆਪਣੇ ਪੰਜਾਬ ਦਾ ਜਿਹੜਾ ਫੋਕਸ ਹੈ, ਜਿਵੇਂ ਭਾਜੀ ਨੇ ਦੱਸਿਆ ਕਿ ਉਹ ਜ਼ਿਆਦਾਤਰ ਕੀ ਹੈ, ਇਮੀਗ੍ਰੇਸ਼ਨ ਵੱਲ ਦੀ ਹੈਗਾ ਕਿ ਆਪਾਂ ਸਟੱਡੀਜ਼ ਵਾਸਤੇ ਅਬਰੋਡ ਜਾਣਾ ਹੈਗਾ। ਬਟ ਤੁਸੀਂ ਹੋਰ ਸਟੇਟਸ ਨੂੰ ਕੰਪੇਅਰ ਕਰੋ, ਬਿਹਾਰ ਹੈ, ਯੂਪੀ ਹੈ, ਉਹਨਾਂ ਦਾ ਅਲਟੀਮੇਟ ਫੋਕਸ ਕੀ ਹੈ ਕਿ ਅਸੀਂ ਸਿਵਲ ਸਰਵਿਸਿਜ਼ ਕਰੈਕ ਕਰਨਾ। ਜਦੋਂ ਉਹਨਾਂ ਦਾ ਫੋਕਸ ਇਸ ਚੀਜ਼ ਦੇ ਉੱਪਰ ਹੈਗਾ, ਇਸ ਕਰਕੇ ਜਿਹੜਾ ਸਿਲੈਕਸ਼ਨ ਰੇਸ਼ੋ ਹੈ ਨਾ, ਉਹ ਬਹੁਤ ਜ਼ਿਆਦਾ ਉਹਨਾਂ ਦੀ। ਟੌਪ 20 ਸਟੂਡੈਂਟਸ ਤੁਸੀਂ ਚੱਕ ਕੇ ਦੇਖੋ 2023 ਬੈਚ ਦੇ, ਉਹਦੇ ਵਿੱਚੋਂ 12-15 ਜਿਹੜੇ ਹੈਗੇ ਨੇ ਯੂਪੀ ਤੇ ਬਿਹਾਰ ਤੋਂ ਬਿਲੋਂਗ ਕਰਦੇ ਪਏ ਆ। ਅਦਿੱਤਿਆ ਸ਼੍ਰੀਵਾਸਤਵ ਆਲ ਇੰਡੀਆ ਰੈਂਕ 1 ਆਇਆ ਹੈ, ਉਹ ਵੀ ਯੂਪੀ ਤੋਂ। ਇਹਨਾਂ ਚੀਜ਼ਾਂ ਦੇ ਉੱਪਰ ਨਹੀਂ ਹੈ, ਠੀਕ ਹੈ, ਵੀ ਆਪਾਂ ਵੱਧ ਤੋਂ ਵੱਧ ਜਿਹੜੀ ਰਿਪਰੈਜ਼ੈਂਟੇਸ਼ਨ ਹੈ ਉਹਨੂੰ ਇਨਕਰੀਜ਼ ਕਰੀਏ। ਅਗਰ ਆਪਣੇ ਆਫੀਸਰਸ, ਪੰਜਾਬ ਵਾਲੇ ਜਿਹੜੇ ਆਫੀਸਰਸ ਹੈ, ਚਾਹੇ ਉਹ ਬਾਕੀ ਸਟੇਟਸ ਵਿੱਚ ਵੀ ਅਗਰ ਪੋਸਟਿੰਗ ਅਗਰ ਉਹਨਾਂ ਦੀ ਹੁੰਦੀ ਹੈ, ਠੀਕ ਹੈ, ਕਿਉਂਕਿ ਅਲੱਗ-ਅਲੱਗ ਕੈਡਰ ਕਈ ਵਾਰ ਮਿਲਦੀ ਹੈ, ਉਹਦੇ ਵਿੱਚ ਵੀ ਇਹ ਹੈ ਕਿ ਉਹਨਾਂ ਦੀ ਪ੍ਰਾਇਓਰਿਟੀ ਹਮੇਸ਼ਾ ਪੰਜਾਬ ਰਹੂਗੀ ਰਹੂਗੀ। ਸਪੋਜ਼ ਕਰੋ ਅੱਜ ਕੋਈ ਆਪਣਾ ਆਫੀਸਰ ਚਾਹੇ ਹਰਿਆਣਾ ਲੱਗਿਆ ਹੋਇਆ ਹੋਵੇ, ਉਹ ਪੰਜਾਬ ਦਾ, ਕੱਲ੍ਹ ਨੂੰ ਕੋਈ ਵੀ ਐਂਟੀ ਪੰਜਾਬ ਡਿਸੀਜਨ ਵੀ ਆਉਂਦਾ ਤਾਂ ਵੀ ਉਹ ਇੱਕ ਵਾਰੀ ਪੰਜਾਬ ਨੂੰ ਲੈ ਕੇ ਜ਼ਰੂਰ ਕੰਸੀਡਰੇਸ਼ਨ ਉਸ ਚੀਜ਼ ਦਾ ਕਰੂਗਾ।
ਸਰ, ਲਬਾਸਨਾ ਦਾ ਸਕਸੈਸ
ਤਾਂ ਸਾਡੇ ਕੋਲੇ UPSC ਤੋਂ ਲੈ ਕੇ ਪੰਜਾਬ PCS ਤੱਕ, ਠੀਕ ਹੈ, ਤੇ ਉਸ ਤੋਂ ਲੋਅਰ ਲੈਵਲ ਦੀਆਂ ਵੀ ਜਿਹੜੀਆਂ ਸਿਲੈਕਸ਼ਨਸ ਹੈਗੀਆਂ ਸਾਡੇ ਕੋਲ ਇਸ ਵਕਤ, ਠੀਕ ਹੈ, ਚਾਹੇ ਉਹ ਪੰਜਾਬ PCS ਨੂੰ ਲੈ ਕੇ ਹੈ, ਚਾਹੇ UPSC ਨੂੰ ਲੈ ਕੇ ਹੈ, ਅਲੱਗ-ਅਲੱਗ ਜਿਹੜੇ ਰੈਂਕਸ ਨੇ ਹਰ ਸਾਲ ਅਸੀਂ ਉਹ ਆਪਣੇ ਪ੍ਰੋਡਿਊਸ ਕਰਦੇ ਹਾਂ, ਠੀਕ ਹੈ, ਜਿਨ੍ਹਾਂ ਦੀ ਇਨਫੋਰਮੇਸ਼ਨ ਸਾਡੀ ਜਿਹੜੀ ਵੈਬਸਾਈਟ ਹੈਗੀ ਹੈ, ਠੀਕ ਹੈ, labasnaias.com ਦੇ ਉੱਪਰ, ਉਹ ਤੁਹਾਨੂੰ ਸਾਰੀ ਇਹਨਾਂ ਦੀ ਇਨਫੋਰਮੇਸ਼ਨ ਮਿਲ ਜਾਊਗੀ ਕਿ ਕਿਹੜੇ ਕਿਹੜੇ ਬੱਚੇ, ਜਾਂ ਸਾਡੇ YouTube channel ਦੇ ਉੱਪਰ ਵੀ ਅਸੀਂ ਬੱਚਿਆਂ ਦੇ ਇੰਟਰਵਿਊ ਵਗੈਰਾ ਵੀ ਕੰਡਕਟ ਕਰਵਾਉਂਦੇ ਹਾਂ। ਜਿਨ੍ਹਾਂ ਜਿਨ੍ਹਾਂ ਦੀ ਸਿਲੈਕਸ਼ਨਸ ਹੁੰਦੀ ਹੈ, ਅਸੀਂ ਉਸ ਤੋਂ ਬਾਅਦ ਫਿਰ ਤੋਂ ਉਹਨਾਂ ਦਾ ਇੱਕ ਛੋਟਾ ਜਿਹਾ ਇੱਕ ਬਾਈਟ ਲੈਂਦੇ ਹੁੰਦੇ ਹਾਂ, ਜਿਹਦੇ ਵਿੱਚ ਉਹ ਦੱਸਦੇ ਆ ਕਿ ਅਸੀਂ ਕਿਸ ਤਰ੍ਹਾਂ ਦੇ ਜਿਹੜੇ ਕੋਰਸਿਸ ਸੀ ਲਬਾਸਨਾ ਆਈਏਐਸ ਤੋਂ ਆਪਟ ਕੀਤੇ ਸੀਗੇ ਤੇ ਸਾਨੂੰ ਉਸ ਚੀਜ਼ ਦਾ ਕੀ ਐਡਵਾਂਟੇਜ ਮਿਲਿਆ।
ਸਰ, ਇੱਕ ਲਾਸਟ ਕੁਐਸਚਨ ਹੈ ਕਿ ਆਈਏਐਸ ਆਫੀਸਰਸ ਦੇ ਟ੍ਰੇਨਿੰਗ ਸੈਂਟਰਸ ਖੁੱਲ ਰਹੇ ਹੈ, ਜਿੱਦਾਂ ਦਿੱਲੀ ਦੇ ਵਿੱਚ ਖੁੱਲ ਗਿਆ, ਦਿੱਲੀ ਦੇ ਵਿੱਚ ਇੱਕ ਹਾਦਸਾ ਵੀ ਹੋ ਗਿਆ, ਤਿੰਨ ਆਈਏਐਸ ਆਫੀਸਰ ਜਿਹੜੇ ਐਸਪੀਰੈਂਟ ਸੀਗੇ, ਉਹਦੀ ਦੀ ਡੈਥ ਵੀ ਹੋ ਗਈ।
ਰਾਈਟ।
ਹੁਣ ਤੁਸੀਂ ਇੱਥੇ ਜਲੰਧਰ ਦੇ ਵਿੱਚ ਵੀ ਆਫਲਾਈਨ ਸ਼ੁਰੂ ਕਰ ਰਹੇ ਹੋ, ਕੀ ਪੂਰੇ ਪੈਰਾਮੀਟਰਸ ਜਿਹੜੇ ਇੱਕ ਇੰਸਟੀਟਿਊਸ਼ਨ ਨੂੰ ਚਲਾਉਣ ਵਾਸਤੇ ਪੈਰਾਮੀਟਰਸ ਹੁੰਦੇ ਕਿ ਇਹਦੇ ਵਿੱਚ ਇੰਨੇ ਹੋਣੇ ਚਾਹੀਦੇ, ਇੰਨੇ 'ਚ ਇੰਨੇ ਕੀ ਉਹ ਪੈਰਾਮੀਟਰਸ ਨੂੰ ਤੁਸੀਂ ਫੋਲੋ ਅਪ ਕਰ ਰਹੇ ਹੋ ਕਿ ਨਹੀਂ ਕਰ ਰਹੇ ਹੋ?
ਸੇਫਟੀ ਮੈਜਰਸ ਨੂੰ ਲੈ ਕੇ ਸਾਰਾ ਕੁਝ ਹੈ।
ਕਿਤੇ ਬੇਸਮੈਂਟ ਦੇ ਵਿੱਚ ਤਾਂ ਨਹੀਂ ਆਫਿਸ?
ਰਾਈਟ। ਦੇਖੋ, ਜਦੋਂ ਅਸੀਂ ਜਲੰਧਰ ਦੇ ਵਿੱਚ ਸਾਈਟਸ ਦੇਖਦੇ ਪਏ ਸੀਗੇ ਤਾਂ ਸਾਨੂੰ ਬੇਸਮੈਂਟ 15-15 ਹਜ਼ਾਰ, 10-10 ਹਜ਼ਾਰ ਰੁਪਏ ਵਿੱਚ ਵੀ ਬੇਸਮੈਂਟ ਮਿਲਦੀ ਪਈ ਸੀ।
ਨਹੀਂ ਕਰਾ ਰਿਹਾ, ਮੈਂ ਸਰਕਾਰੀ ਕਰਾ ਰਿਹਾ।
ਬਟ ਅਸੀਂ ਇਸ ਚੀਜ਼ ਨੂੰ ਟੋਟਲੀ ਹੀ ਆਪਣੇ ਮਾਈਂਡ ਵਿੱਚ ਕੰਸੀਡਰ ਕਰਕੇ ਰੱਖਿਆ ਸੀਗਾ ਵੀ ਅਸੀਂ ਬੇਸਮੈਂਟ ਦੇ ਵਿੱਚ ਕੋਈ ਵੀ ਕਲਾਸ ਨਹੀਂ ਕਰਨੀ। ਜਿਹੜੀ ਹੁਣ ਵੀ ਅਸੀਂ ਕਲਾਸ ਉੱਥੇ ਬਣਾਈ ਹੈ, ਕੰਸਟਰਕਟ ਕੀਤੀ ਹੈ, ਉਹ ਫੁੱਲੀ ਸੇਫਟੀ ਮੈਜ਼ਰਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਉਹਦੇ ਵਿੱਚ ਕੀਤਾ ਹੈ। ਚਾਹੇ ਉਹ ਫਾਇਰ ਸੇਫਟੀ ਹੈ, ਚਾਹੇ ਬੱਚਿਆਂ ਦੀ ਜੋ ਵੈਂਟੀਲੇਸ਼ਨ ਨੂੰ ਲੈ ਕੇ ਹੈਗੇ ਆ, ਜਾਂ ਕੋਈ ਵੀ ਸੈਨੀਟੇਸ਼ਨ ਨੂੰ ਲੈ ਕੇ, ਹਰੇਕ ਚੀਜ਼ ਦੇ ਉੱਪਰ ਅਸੀਂ ਫੋਕਸ ਕੀਤਾ ਹੈ। ਬਹੁਤ ਸਪੇਸ਼ੀਅਸ ਜਗ੍ਹਾ ਹੈਗੀ ਹੈ। ਸਾਡੇ ਕੋਲ ਕੈਪੈਸਿਟੀ 70 ਟੂ 80 ਸਟੂਡੈਂਟਸ ਦੀ ਹੈ, ਬਟ ਫਿਰ ਵੀ ਅਸੀਂ ਉਹਨੂੰ 50 ਸਟੂਡੈਂਟਸ ਤੱਕ ਹੀ ਉਹਨੂੰ ਰਿਸਟ੍ਰਿਕਟ ਕੀਤਾ, ਸੋ that ਕਿ ਬੱਚਿਆਂ ਨੂੰ ਇਹ ਨਾ ਲੱਗੇ ਕਿ ਬਹੁਤ ਜ਼ਿਆਦਾ ਹੌਸ਼-ਪੌਸ਼ ਜਾਂ ਭਰਿਆ ਪਿਆ ਵਾ, ਕਿਉਂਕਿ ਜਦੋਂ ਅਸੀਂ ਫ੍ਰੀ ਦੀ ਗੱਲ ਕਰਦੇ ਹਾਂ ਤਾਂ ਬੱਚੇ ਬਹੁਤ ਜ਼ਿਆਦਾ ਆ ਜਾਂਦੇ ਨੇ ਇੱਕ ਵਾਰ, ਠੀਕ ਹੈ। ਸਟਾਰਟਿੰਗ ਵਿੱਚ ਹੋ ਸਕਦਾ ਸਾਡੇ ਕੋਲ 100 150 ਬੱਚਾ ਵੀ ਅਪਲਾਈ ਕਰੇ, ਬਟ ਅਸੀਂ ਇਹਨੂੰ ਰਿਸਟ੍ਰਿਕਟ ਕੀਤਾ ਕਿ ਅਸੀਂ 50 ਹੀ ਰੱਖਣਾ ਹੈ, ਕਿਉਂਕਿ ਸਾਡਾ ਮੇਨ ਕੰਸਰਨ ਇਹਦੇ ਵਿੱਚ ਕੀ ਹੈ ਕਿ ਸੇਫਟੀ ਮੈਜਰਸ ਨੂੰ ਲੈ ਕੇ ਹੈਗਾ।
ਸਰ, ਇਹਦੇ 'ਚ ਇੱਕ ਚੀਜ਼ ਹੈ ਕਿ ਜਿਹੜਾ ਅਪਲਾਈ ਤੇ ਹੈ, ਉਹਦੇ ਤੇ ਕੋਈ ਫੀਸ ਰੱਖੀ ਹੈ?
ਨਥਿੰਗ।
ਫ੍ਰੀ।
ਦੇਖੋ, ਅਸੀਂ ਜਦੋਂ ਵੀ ਇਹ ਚੀਜ਼ ਸਟਾਰਟ ਕੀਤੀ ਹੈ, ਅਸੀਂ ਮਾਈਂਡ ਦੇ ਵਿੱਚ ਇੱਕ ਹੀ ਚੀਜ਼ ਰੱਖੀ ਹੈ, ਸਪੈਸ਼ਲੀ ਅਸੀਂ ਐਜੂਕੇਸ਼ਨ ਪ੍ਰੋਵਾਈਡਰਸ ਹੈ, ਤਾਂ ਸਬਰ ਫਾਊਂਡੇਸ਼ਨ ਜਿਹੜੇ ਇਹਨਾਂ ਦੇ ਕਰਤਾ ਧਰਤਾ ਨੇ, ਉਹਨਾਂ ਨੇ ਸਾਨੂੰ ਇਹੀ ਚੀਜ਼ ਕਹੀ ਸੀਗੀ ਕਿ ਫੰਡਿੰਗ ਤੁਸੀਂ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਵੀ ਇਹਦੇ ਨਾਲ ਵੀ ਬੱਚਿਆਂ ਤੋਂ ਨਹੀਂ ਲੈਣੀ ਗੀ। ਅਸੀਂ ਬੱਚੇ ਨੂੰ 1 ਰੁਪਏ ਦੀ ਚੀਜ਼ ਵੀ ਸੈਲ ਨਹੀਂ ਕਰ ਸਕਦੇ, ਨਾ ਹੀ ਉਹ ਨੋਟਸ ਦੇ ਨਾਮ ਤੇ, ਨਾ ਟੈਸਟ ਸੀਰੀਜ਼ ਦੇ ਨਾਮ ਤੇ, ਨਾ ਇੰਟਰਵਿਊ ਗਾਈਡੈਂਸ ਪ੍ਰੋਗਰਾਮ ਦੇ ਨਾਮ ਤੇ। ਜਨਰਲੀ ਕੀ ਹੁੰਦਾ, ਜਿਵੇਂ ਦਿੱਲੀ ਬੰਦਾ ਕੋਚਿੰਗ ਕਰਨ ਜਾਂਦਾ ਹੈ ਤੇ 2-2 ਲੱਖ ਰੁਪਏ ਦੀ ਉਹ ਕੋਚਿੰਗ ਉੱਥੇ ਕਰਦਾ ਹੈ, ਠੀਕ ਹੈ। ਮੈਂ ਵੀ ਦਿੱਲੀ ਤੋਂ ਕੋਚਿੰਗ ਕੀਤੀ ਸੀ ਉੱਥੇ, ਬਹੁਤ ਫੇਮਸ ਇੰਸਟੀਚਿਊਟ ਤੋਂ ਉੱਥੋਂ। ਬਟ ਕੋਚਿੰਗ ਕਰਨ ਤੋਂ ਬਾਅਦ ਵੀ ਅਗਰ ਤੁਸੀਂ 10-15 ਟੈਸਟ ਵੀ ਐਕਸਟਰਾ ਦੇਣੇ ਆ, ਤਾਂ ਉਹਦੇ ਵਾਸਤੇ ਉਹ ਐਡੀਸ਼ਨਲ ਚਾਰਜ ਕਰਦੇ ਆ। ਇੱਥੇ ਕੀ ਹੈ, ਅਸੀਂ ਬੱਚਿਆਂ ਤੋਂ ਹਰ ਵੀਕ ਟੈਸਟ ਲੈਂਦੇ ਆ, ਪ੍ਰੀ ਮੇਨਸ ਦੋਨਾਂ ਦੇ ਟੈਸਟ ਹੁੰਦੇ ਆ, ਠੀਕ ਹੈ। ਔਰ ਇਹ ਨਹੀਂ ਹੈ ਕਿ ਬੱਚੇ ਨੂੰ ਕਹਿੰਦੇ ਵੀ ਇਸ ਵਾਰੀ ਤੁਹਾਡੇ 10 ਟੈਸਟ ਵੱਧ ਹੋਣੇ ਆ ਤੇ ਤੁਸੀਂ ਕੁਝ ਪੇ ਕਰੋ, ਠੀਕ ਹੈ, ਜਾਂ ਤੁਹਾਡਾ ਕੋਈ ਆਫੀਸਰ ਆ ਰਿਹਾ, ਤੁਸੀਂ ਉਹਦੇ ਵਾਸਤੇ ਪੇ ਕਰੋ, ਜਾਂ ਤੁਸੀਂ ਕੁਝ ਆਹ ਚੀਜ਼ ਵਾਸਤੇ ਪੇ ਕਰੋ। ਕੋਈ ਵੀ ਹਿਡਨ ਚਾਰਜਸ ਨਹੀਂ ਹੈ ਕਿਸੇ ਵੀ ਤਰ੍ਹਾਂ ਦਾ।
ਤੇ ਸੈਸ਼ਨ ਕਦੋਂ ਸ਼ੁਰੂ ਹੋ ਰਿਹਾ ਜਿਹੜਾ ਲੇਟੈਸਟ?
23rd of ਸਤੰਬਰ ਤੋਂ ਅਸੀਂ ਜਿਹੜੀਆਂ ਕਲਾਸਿਸ, ਆਫਲਾਈਨ ਕਲਾਸਿਸ ਅਸੀਂ ਸਟਾਰਟ ਕਰ ਦਿੰਦੇ ਹਾਂ।
ਸਰ, ਇੱਕ ਲਾਸਟ ਕੁਐਸਚਨ ਹੈ ਕਿ